Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈਗਾ, ਪਹਿਲਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਚੋਣਾਂ ਲੰਘ ਕੇ ਗਈਆਂ, ਉਸ ਤੋਂ ਬਾਅਦ ਕਈ ਸਿਆਸੀ ਸਮੀਕਰਨ ਬਦਲਦੇ ਨਜ਼ਰ ਵੀ ਆਏ। ਤੇ ਜਿੱਥੇ ਵਿਰੋਧੀ ਧਿਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਤਾਂ ਇੱਥੋਂ ਤੱਕ ਦਾਅਵੇ ਕਰ ਦਿੱਤੇ ਗਏ ਵੀ ਅਸੀਂ ਜਿਹੜੇ ਦੁਬਾਰਾ 2027 ਦੇ ਵਿੱਚ ਆ ਰਹੇ ਹੈਗੇ ਆ, ਤੇ ਕਿਉਂਕਿ ਉਹਨਾਂ ਨੇ ਕਈ ਮਾਲਵੇ ਦੇ ਵਿੱਚ ਏਰੀਆ ਦੇ ਵਿੱਚ ਜਿਹੜੀਆਂ ਕਾਫੀ ਸੀਟਾਂ ਜਿਹੜੀਆਂ ਜਿੱਤਣ 'ਚ ਕਾਮਯਾਬ ਰਹੇ। ਪਰ ਜੇ ਅਗਰ ਅਸੀਂ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਕਾਂਗਰਸ ਪਾਰਟੀ ਓਨਾ ਦਮਖਮ ਨਹੀਂ ਦਿਖਾ ਸਕੀ ਪੂਰੇ ਪੰਜਾਬ ਦੇ ਵਿੱਚ। ਪਰ ਉਸ ਦੇ ਬਾਵਜੂਦ ਵੀ ਕਾਂਗਰਸ ਦਾ ਇਹ ਕਹਿਣਾ ਹੈਗਾ ਵੀ ਦੂਜੇ ਨੰਬਰ ਤੇ ਆਏ ਹਾਂ, ਵੀ ਅਸੀਂ 2027 ਚ ਆਵਾਂਗੇ। ਮੈਂ ਮੋਗਾ ਜ਼ਿਲ੍ਹੇ ਦੀ ਗੱਲ ਕਰੂੰਗਾ। ਮੋਗਾ ਜ਼ਿਲ੍ਹੇ ਦੇ ਇਸ ਕਰਕੇ ਗੱਲ ਕਰਨੀ ਚਾਹੁੰਦੇ ਹਾਂ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਕਾਂਗਰਸ ਪਾਰਟੀ ਕੋਈ ਜ਼ਿਆਦਾ ਦਮਖਮ ਨਹੀਂ ਦਿਖਾ ਸਕੀ। ਇਸ ਟਾਈਮ ਮੇਰੇ ਨਾਲ ਹੈਗੇ ਆ ਮੋਗਾ ਜ਼ਿਲ੍ਹੇ ਦੇ ਨਵੇਂ ਨਿਯੁਕਤ ਹੋਏ ਸਰਦਾਰ ਹਰੀ ਸਿੰਘ ਖਾਈ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ ਹੈਗੇ ਕਾਂਗਰਸ ਪਾਰਟੀ ਦੇ। ਤੁਹਾਡਾ ਸਵਾਗਤ ਹੈ ਜੀ।
Thank you Tarlochan ਜੀ, ਮਿਹਰਬਾਨੀ। ਤੁਹਾਡੇ ਚੈਨਲ ਦੇ ਜ਼ਰੀਏ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਚੋਣਾਂ ਲੰਘ ਕੇ ਗਈਆਂ ਤੁਹਾਨੂੰ ਨਵਾਂ ਨਵਾਂ ਅਹੁਦਾ ਮਿਲਿਆ ਪਰ ਕਾਂਗਰਸ ਪਾਰਟੀ ਨੇ ਜੋ ਦਮਖਮ ਦਿਖਾਉਣਾ ਸੀਗਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਉਹ ਚੀਜ਼ਾਂ ਨਹੀਂ ਦਿਖਾ ਸਕੀ।
ਜੀ, ਜੀ, ਜੀ
ਇਹਦੇ ਕਾਰਨ ਕੀ ਰਹੇ ਵੇ ਸਭ ਤੋਂ ਵੱਡੇ?
ਨਹੀਂ ਦੇਖੋ ਤਰਲੋਚਨ, ਜਿਹੜਾ ਦਮ ਖਮ ਵਾਲੀ ਤੁਸੀਂ ਗੱਲ ਕਰਦੇ ਹੋ, ਪਾਰਟੀ ਨੇ ਵਧੀਆ ਪ੍ਰਦਰਸ਼ਨ ਕੀਤਾ। ਪੰਜਾਬ 'ਚ ਜਿਹੜੀ ਪਾਰਟੀ ਨੇ ਸੈਕੰਡ ਨੰਬਰ ਤੇ ਆਈ ਹੈ ਸਾਡੀ ਪਾਰਟੀ, ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚੋਂ। ਲੇਕਿਨ ਜਿੱਥੋਂ ਤੱਕ ਮੋਗੇ ਡਿਸਟ੍ਰਿਕਟ ਦੀ ਗੱਲ ਹੈ, ਮੋਗੇ ਡਿਸਟ੍ਰਿਕਟ ਦੇ ਵਿੱਚ ਵਧੀਆ ਸਾਡਾ ਦੇਖੋ, ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਹੁੰਦੀਆਂ, ਇਹ ਜਿਹੜੀਆਂ ਸੰਮਤੀ ਦੀਆਂ ਚੋਣਾਂ ਹੁੰਦੀਆਂ, ਇਹਦੇ ਵਿੱਚ ਲੋਕ ਧੱਕੇਸ਼ਾਹੀ ਕਰਦੇ ਸਰਕਾਰ। ਜਿਵੇਂ ਹੁਣ ਮੈਂ ਤੁਹਾਨੂੰ ਦੱਸਾਂ ਵੀ ਸਾਡੇ ਮੋਗੇ ਹਲਕੇ ਦੇ ਵਿੱਚ ਜਿਹੜਾ ਸਾਡਾ ਸਿੰਘਾਂ ਵਾਲਾ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦਾ ਸੀ, ਉੱਥੇ ਸਾਡਾ ਚੜਿੱਕ ਤੋਂ ਸਰਪੰਚ ਸਰਦਾਰ ਗੁਰਦੌਰ ਸਿੰਘ ਚੜਿੱਕ ਲੜਦੇ ਸੀ।
ਹਾਂ ਹਾਂ
ਉੱਥੇ ਉਹਨੂੰ ਬੜਾ ਸਰਕਾਰ ਨੇ ਪ੍ਰੈਸ਼ਰ ਬਣਾਇਆ, ਪਹਿਲਾਂ ਤਾਂ ਵੀ ਤੂੰ ਪੇਪਰ ਵਾਪਸ ਲੈ, ਫਿਰ ਉਸ ਤੇ ਦਬਾਅ ਬਣਾਇਆ ਵੀ ਤੂੰ ਕੰਪੇਨ ਨਹੀਂ ਕਰਨੀ। ਉਹਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ। ਉਹਦੇ ਪੁਲਿਸ ਬਾਹਰ 'ਚ ਖੜੀ ਰਹਿੰਦੀ ਸੀ। ਉਹਨੂੰ ਉਹਦੇ ਵਰਕਰਾਂ ਨੂੰ ਜੇ ਉਹ ਪਿੰਡ 'ਚ ਗੇੜਾ ਦੇਣ ਜਾਂ ਡਰਾਇਆ ਧਮਕਾਇਆ ਗਿਆ। ਉਹਦੇ ਲਈ ਅਸੀਂ ਬੜਾ ਐਜੀਟੇਸ਼ਨ ਕੀਤਾ, ਕਾਂਗਰਸ ਪਾਰਟੀ ਨੇ ਬੜਾ ਲਾਇਆ ਸਰਕਾਰ ਦੇ ਬੜਾ ਖਿਲਾਫ। ਅਸੀਂ ਅਫਸਰਾਂ ਨੂੰ ਮਿਲੇ, ਅਫਸਰਾਂ ਸਾਹਿਬਾਨਾਂ ਨੂੰ ਕਿਹਾ ਵੀ ਭਾਈ ਇਹ ਗੱਲ ਗਲਤ ਹੈ, ਇਹ ਚੰਗੀ ਗੱਲ ਨਹੀਂ। ਸੋ ਇਸੇ ਤਰ੍ਹਾਂ ਜਿਵੇਂ ਮੱਲ੍ਹੀ ਵਾਲੇ ਬਲਾਕ ਸੰਮਤੀ ਦੇ ਜਿਹੜੀ ਸਾਡੀ ਜਿੱਤਦੇ ਸੀ, ਉਹ ਸੰਮਤੀ ਦੇ ਜਦੋਂ ਪੇਪਰ ਨੋਮੀਨੇਸ਼ਨ ਕਰਨ ਗਏ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਉੱਥੇ ਜਿਹੜੇ ਆਪਦੇ ਵਿਰੋਧੀ ਲੋਕ ਸੀ ਜੀ, ਸਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਦੀ ਫਾਈਲ ਖੋਹ ਲਈ ਉੱਥੇ। ਇਦਾਂ ਦੇ ਇਹਨਾਂ ਨੇ ਜਿਹੜੇ ਡਰਾਮੇ ਕੀਤੇ ਆ। ਸੋ ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਠੀਕ ਨਹੀਂ ਗਈਆਂ।
ਨਹੀਂ
ਇਹ ਲੋਕਤੰਤਰ ਦਾ ਘਾਣ ਹੈ।
ਪ੍ਰਧਾਨ ਜੀ,
ਸੋ ਜਿਹੜਾ ਜਿੱਥੋਂ ਤੱਕ ਤੁਸੀਂ ਜਿਹੜੀ ਪ੍ਰਦਰਸ਼ਨ ਵਾਲੀ ਗੱਲ ਕੀਤੀ ਹੈ, ਕਾਂਗਰਸ ਪਾਰਟੀ ਨੇ ਵਧੀਆ ਪ੍ਰਦਰਸ਼ਨ ਕੀਤਾ, ਕੋਈ ਮਾੜਾ ਪ੍ਰਦਰਸ਼ਨ ਨਹੀਂਗਾ, ਕਿਉਂਕਿ ਸਾਰੇ ਜ਼ਿਲ੍ਹੇ ਦੇ ਵਿੱਚ ਦੇਖੋ ਕਿਤੇ ਜਿਹੜੇ ਅਕਾਲੀ ਦਲ ਦੀ ਤੁਸੀਂ ਗੱਲ ਕਰਦੇ ਹੋ, ਅਕਾਲੀ ਦਲ ਦਾ ਜੇ ਪ੍ਰਦਰਸ਼ਨ ਤੁਸੀਂ ਇਕੱਲੇ ਬਾਘਿਆਂ ਨੂੰ ਲੈ ਕੇ ਗੱਲ ਕਰ ਰਹੇ ਹੋ, ਧਰਮਕੋਟ 'ਚ ਅਕਾਲੀ ਦਲ ਜ਼ੀਰੋ ਹੈ। ਠੀਕ ਹੈ ਜੀ ਗੱਲ। ਮੋਗੇ ਦੇ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਮਾੜਾ ਰਿਹਾ, ਉੱਥੇ ਕਾਂਗਰਸ ਦਾ ਵਧੀਆ ਰਿਹਾ, ਉੱਥੇ ਆਪ ਦਾ ਤੇ ਕਾਂਗਰਸ ਦਾ ਰਿਹਾ ਆਪਣਾ ਧਰਮਕੋਟ ਦੇ ਵਿੱਚ, ਕਿਉਂਕਿ ਕਾਂਸਟੀਚੁਐਂਸੀ ਵਾਈਜ਼ ਕਿਤੇ ਨਾ ਕਿਤੇ ਇਹ ਗੱਲ ਕੋਈ ਕਮੀਆਂ ਰਹਿ ਜਾਂਦੀਆਂ ਪਾਰਟੀ ਦੇ ਵਿੱਚ। ਠੀਕ ਹੈ ਗੱਲ। ਹੁਣ ਜੇ ਆਪਾਂ ਬਾਘੇ ਪੁਰਾਣੇ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਦੋ ਇੱਥੇ ਸਾਡੇ ਮੂਹਰੇ ਲੀਡਰ ਸਾਹਿਬਾਨ ਸੀ, ਜਗਸੀਰ ਸਿੰਘ ਕਾਲੇਕੇ ਔਰ ਭੋਲਾ ਸਿੰਘ ਸਮਾਧ ਭਾਈ, ਉਹਨਾਂ ਨੇ ਕੋਸ਼ਿਸ਼ ਕੀਤੀ, ਮਿਹਨਤ ਕੀਤੀ, ਲੇਕਿਨ ਥੋੜ੍ਹਾ ਜਿਹਾ ਥੱਲੇ ਵਰਕਰਾਂ ਦੀ ਆਪਦੀ ਖਿੱਚੋਤਾਣ ਹੋਣ ਕਰਕੇ ਥੋੜ੍ਹਾ ਜਿਹਾ ਸਾਨੂੰ ਇਸ ਗੱਲ 'ਚ ਨਮੋਸ਼ੀ ਦੇਖਣੀ ਪਈ ਹੈ। ਉਹਨੂੰ ਅਸੀਂ ਸੁਧਾਰ ਰਹੇ ਹਾਂ। ਆਉਂਦੀ ਜਿਹੜੀ 2027 ਦੀ ਇਲੈਕਸ਼ਨ ਆ, ਕਾਂਗਰਸ ਪਾਰਟੀ ਵਧੀਆ ਇਕਜੁੱਟਤਾ ਨਾਲ ਲੜੂਗੀ, ਵਧੀਆ ਤਰੀਕੇ ਨਾਲ ਅਸੀਂ ਇੱਥੇ ਚੋਣ ਲੜਾਂਗੇ। ਔਰ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿੰਦਾ ਵੀ ਇੱਥੋਂ ਅਸੀਂ ਆਪਦੇ ਵਰਕਰਾਂ ਨੂੰ ਇਕੱਠੇ ਕਰਕੇ ਇੱਕ ਮੁੱਠਤਾ ਦਿਖਾ ਕੇ 2027 ਦੀ ਚੋਣ ਲੜ ਕੇ ਇੱਥੋਂ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਅਸੀਂ ਵਿਜੇ ਪ੍ਰਾਪਤ ਕਰਾਵਾਂਗੇ।
ਨਹੀਂ ਚਲੋ ਉਹ ਤਾਂ ਠੀਕ ਹੈ ਪ੍ਰਧਾਨ ਜੀ, ਤੁਸੀਂ ਆਖਿਆ ਵੀ ਦੋ ਤਿੰਨ ਸੀਟਾਂ ਦੀ ਤੁਸੀਂ ਗੱਲ ਕੀਤੀ ਵੀ ਉੱਥੇ ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ। ਚਲੋ ਜਿਹਦੀਆਂ ਸਰਕਾਰਾਂ ਆਉਂਦੀਆਂ ਉਹ ਹਮੇਸ਼ਾ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਕਰਦੇ ਕਰਦੇ ਹੈਗੇ ਆ, ਪਰ ਜੇ ਅਗਰ ਆਪਾਂ ਧਰਮਕੋਟ ਦੀ ਤੁਸੀਂ ਗੱਲ ਕੀਤੀ ਹੈਗੀ ਆ, ਧਰਮਕੋਟ ਦੇ ਵਿੱਚ ਵੀ ਤਾਂ ਕੋਈ ਜ਼ਿਆਦਾ ਚੰਗਾ ਪ੍ਰਦਰਸ਼ਨ ਨਹੀਂ ਕਹਿ ਸਕਦੇ ਕਿ ਉੱਥੇ ਵੀ ਤਾਂ ਆਮ ਆਦਮੀ ਪਾਰਟੀ ਨੇ ਹੀ ਆਪਦੇ ਵੱਡੀ ਪੱਧਰ ਦੇ ਉੱਤੇ।
ਦੇਖੋ ਇਹ ਤਾਂ ਨੈਚੁਰਲੀ ਇੱਕ ਫਿਰਤ ਹੁੰਦੀ ਹੈ ਜਿਹਦੀ ਜਦੋਂ ਸਰਕਾਰ ਹੁੰਦੀ ਹੈ, ਥੋੜ੍ਹਾ ਜਿਹਾ ਉਹ ਦਬਾਅ ਦਿਖਾਉਂਦੇ ਲੋਕਾਂ ਤੇ, ਪ੍ਰੈਸ਼ਰ ਪਾਉਂਦੇ ਚਾਰੇ ਪਾਸੋਂ, MLA ਸਾਹਿਬਾਨ ਦਬਕੇ ਮਾਰਦੇ ਆ, ਡਰਾਉਂਦੇ ਧਮਕਾਉਂਦੇ ਲੋਕਾਂ ਨੂੰ। ਠੀਕ ਹੈ ਨਾ ਗੱਲ। ਵੋਟਰ ਜਿਹੜਾ ਉਹ ਹਮੇਸ਼ਾ ਇਹ ਸੋਚ ਜਾਂਦਾ ਹੁੰਦਾ ਵੀ ਚਲੋ ਜੀ ਇਹ ਕਿਹੜਾ ਚੋਣਾਂ ਨਾਲ ਕੋਈ ਫੈਸਲਾ ਹੋਣਾ ਪੰਜਾਬ ਦਾ, ਕਿਉਂਕਿ ਇਹ ਅਸਲੀ ਜਿਹੜਾ ਰਿਜ਼ਲਟ ਆ 2027 ਤੇ ਪਤਾ ਲੱਗੂਗਾ। ਕਿਉਂਕਿ ਅੱਜ ਜਿਹੜਾ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਬਣਿਆ ਹੋਇਆ ਹੈ। ਜਦੋਂ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਆਊਗੀ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਲੋਕ ਕਿੱਥੇ ਖੜ੍ਹੇ ਹੈ। ਠੀਕ ਹੈ ਨਾ ਗੱਲ। ਜਿਹੜੀ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਆਪਦੇ ਮਨ ਤੋਂ, ਅਕਾਲੀ ਦਲ ਵਾਲੇ ਆਪਦੇ ਮਨ 'ਚੋਂ ਇਹ ਭੁਲੇਖਾ ਕੱਢ ਦੇਣ, ਕਿਉਂਕਿ ਉਹ ਸਿੱਖੀ ਦਾ ਜਿਹੜਾ ਉਹਨਾਂ ਨੇ ਘਾਣ ਕੀਤਾ, ਉਹਨਾਂ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ ਹੈ, ਜੋ ਅੱਜ ਪੰਜਾਬ ਦੀ ਸਮੁੱਚੀ ਜਿਹੜੀ ਸਿੱਖ ਭਾਈਚਾਰੇ ਦੇ ਲੋਕ ਉਹਨਾਂ ਨੂੰ ਕਦੇ ਇਸ ਗੱਲ ਤੇ ਮਾਫ ਨਹੀਂ ਕਰਨਗੇ, ਕਦੇ ਇਸ ਗੱਲ ਤੇ ਉਹਨਾਂ ਦੇ ਹੱਕ ਨਹੀਂ ਖੜਨਗੇ। ਇਹ ਸਿਰਫ ਐਵੇਂ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਲੀ ਪਾਰਟੀ ਹੈ, ਆਪਦੇ ਆਪ ਨੂੰ ਉਭਾਰਨ ਦੀ ਕੋਸ਼ਿਸ਼ ਕਰ ਰਹੇ ਹੈ, ਕਿਉਂਕਿ ਥੱਲੇ ਡਿੱਗੇ ਪਏ ਉਹਨੂੰ ਆਪਦੀ ਜਿਹੜੀ ਪੋਲੀਟੀਕਲ ਢਾਂਚਾ ਹੈ ਉਹਨੂੰ ਉਭਾਰਨ ਲਈ ਜਿਹੜਾ ਸੋਸ਼ਲ ਮੀਡੀਆ ਦਾ ਇਹ ਲੋਕ ਸਹਾਰਾ ਲੈ ਰਹੇ ਹੈ।
ਪ੍ਰਧਾਨ ਜੀ, ਜਿਵੇਂ ਤੁਸੀਂ ਗੱਲ ਕਰਦੇ ਨਾ ਵੀ ਚਲੋ ਸ਼੍ਰੋਮਣੀ ਅਕਾਲੀ ਦਲ ਦਾ ਕਹਿ ਰਿਹਾ ਵੀ ਮਤਲਬ ਵੀ ਅਸੀਂ ਕਰਾਂਗੇ, ਤੁਸੀਂ ਉਹਨਾਂ ਦੀ ਬੇਅਦਬੀ ਦੀ ਗੱਲ ਵੀ ਕੀਤੀ, ਸਾਰੇ ਕੀਤੀ ਹੈਗੀ ਆ, ਪਰ ਕਿਤੇ ਨਾ ਕਿਤੇ ਜਾ ਕੇ ਮੈਨੂੰ ਲੱਗਦਾ ਵੀ ਬੇਅਦਬੀ ਨੂੰ ਲੈ ਕੇ ਤਾਂ ਤੁਹਾਡੀ ਪਾਰਟੀ ਵੀ ਕੋਈ ਜ਼ਿਆਦਾ ਮੂੰਹ ਨਹੀਂ ਖੋਲਦੀ, ਕਿਉਂਕਿ ਜੇ ਅਗਰ ਸਰਸੇ ਵਾਲੇ ਦੀ ਗੱਲ ਕਰੀਏ ਤੇ ਸਰਸੇ ਵਾਲੇ ਦੇ ਖਿਲਾਫ ਤਾਂ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਬਿਆਨ ਤੱਕ ਨਹੀਂ ਦਿੱਤਾ ਹੈਗਾ ਤੇ ਨਾ ਹੀ ਕਿਤੇ ਕਾਂਗਰਸ ਪਾਰਟੀ ਨੇ ਦਿੱਤਾ ਹੈਗਾ। ਤੇ ਉਹ ਉਹਨਾਂ ਦੀਆਂ ਵੋਟਾਂ, ਹਰੇਕ ਬੰਦਾ ਵੋਟਾਂ ਲਈ ਝਾਕਦਾ। ਜਿਹੜੇ ਲੋਕ ਬੇਅਦਬੀ ਕਰਨ ਵਾਲੇ ਸੀਗੇ ਤੇ ਉਹਨਾਂ ਦੇ ਖਿਲਾਫ ਅਜੇ ਤੱਕ ਕੋਈ ਵੀ ਸਿਆਸੀ ਖੁੱਲ੍ਹ ਕੇ ਬੋਲਦੀ ਨਹੀਂ ਪਈਗੀ।
ਨਹੀਂ, ਸਾਡੀ ਪਾਰਟੀ ਨੇ ਬੜਾ ਵਧੀਆ ਇਸ ਗੱਲ ਤੇ ਜਿਹੜੇ ਸਾਡੀ ਸਰਕਾਰ ਸੀ, ਅਸੀਂ ਸਿੱਟ ਬਣਾਈ, ਇਨਕੁਆਇਰੀ ਕਰਾਈ। ਤੁਹਾਨੂੰ ਪਤਾ ਹੋਣਾ ਰਖੜਾ ਆਪਣਾ DIG Rakhra ਸੀਗੇ, ਉਹਨਾਂ ਦੀ ਸਿੱਟ ਨੇ ਕੰਮ ਕੀਤਾ। ਉਹਨਾਂ ਦੀ ਸਿੱਟ ਦੀ ਜਿਹੜੀ ਇਨਕੁਆਰੀ ਸੀ, ਇਨਕੁਆਰੀ ਰਿਪੋਰਟ ਜਿਹੜੀ ਹਾਈ ਕੋਰਟ ਨੇ ਜਾਂਚ ਇਨਕੁਆਰੀ ਕਰਕੇ ਉਹਨਾਂ ਨੇ ਉੱਥੇ ਰਿਪੋਰਟ ਸਬਮਿਟ ਕੀਤੀ, ਉਹ ਹਲੇ ਕੇਸ ਹਾਈ ਕੋਰਟ 'ਚ ਪੈਂਡਿੰਗ ਹੈ। ਲੇਕਿਨ ਜਦੋਂ ਸਾਡੀ ਸਰਕਾਰ ਨੇ ਸਿੱਟ ਬਣਾਈ, ਇਨਕੁਆਰੀ ਕਰਾਈ, ਤਾਂ ਸਾਰਾ ਕੁਝ ਵੇਖੋ ਸਰਨਜੀਤ, ਸਾਡੇ ਜਦੋਂ ਸਾਡੀ ਟਰਮ ਸੀ ਤਾਂ ਅਸੀਂ ਇਸ ਗੱਲ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਟਾਈਮ ਵੇਖੋ, ਇਹ ਲੰਮਾ ਟਾਈਮ ਦਾ ਪ੍ਰੋਸੈਸ ਹੁੰਦਾ, ਇਨਕੁਆਰੀਆਂ ਬਹੁਤ ਲੰਮਾ ਚੱਲ ਜਾਂਦੀਆਂ। ਲੇਕਿਨ ਇਸ ਇਨਕੁਆਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਜਦੋਂ 2022 'ਚ ਹੋਂਦ 'ਚ ਆਈ ਤਾਂ ਇਹਨਾਂ ਦਾ ਮੁੱਖ ਮੰਤਰੀ ਔਰ ਇਹਨਾਂ ਦੇ ਬਾਕੀ ਲੀਡਰ ਸਾਹਿਬਾਨ ਕਹਿੰਦੇ ਸੀ ਵੀ ਜਿੱਦੇ ਸਾਡੀ ਸਰਕਾਰ ਬਣੂਗੀ, ਅਸੀਂ ਪਹਿਲ ਦੇ ਆਧਾਰ ਤੇ ਇਸ ਇਨਕੁਆਰੀ ਕਰਕੇ, ਕਿਉਂਕਿ ਇਹ ਸਿੱਖ ਜਗਤ ਨਾਲ ਜੁੜੀ ਗੱਲ ਹੈ, ਇਹਦੀ ਪਹਿਲੀ ਪਹਿਲੀ ਜਿਹੜੀ ਸਾਡੇ ਕੰਮ ਹੋਊਗਾ ਉਹ ਇਹ ਹੋਊਗਾ, ਅਸੀਂ ਬਰਗਾੜੀ ਕਾਂਡ, ਬਹਿਬਲ ਕਾਂਡ ਨੂੰ ਅਸੀਂ ਪਹਿਲਾਂ ਹੀ ਜਿਹੜੇ ਲੋਕ ਦੋਸ਼ੀ ਇਹਨਾਂ ਨੂੰ ਫੜ ਕੇ ਸਜ਼ਾਵਾਂ ਦੇਵਾਂਗੇ, ਅੰਦਰ ਦੇਵਾਂਗੇ ਜੀ। ਕਿਉਂਕਿ ਤੁਹਾਨੂੰ ਪਤਾ ਹੋਣਾ ਇਹਨਾਂ ਦਾ ਇੱਕ MLA ਜਿਹੜਾ ਇੱਕ ਰਿਟਾਇਰ IAS ਹੈ, IPS ਹੈ, ਕੁੰਵਰ ਵਿਜੇ ਪ੍ਰਤਾਪ, ਜਿਹੜਾ ਕਿੰਨਾ ਬੋਲਦਾ, ਉਹ ਚਾਹੁੰਦਾ ਵੀ ਸਾਡੀ ਸਰਕਾਰ ਕੁਝ ਨਹੀਂ ਕਰ ਰਹੀ। ਠੀਕ ਹੈ ਨਾ ਗੱਲ? ਉਹ ਆਪਦੀ ਪਾਰਟੀ ਨਾਲ ਨਾਰਾਜ਼ ਚੱਲ ਰਿਹਾ ਇਸ ਗੱਲ ਤੇ, ਕਿਉਂਕਿ ਇਹ ਲੋਕਾਂ ਨੇ ਕੁਝ ਨਹੀਂ ਕੀਤਾ।
ਇਹ ਨਾਰਾਜ਼ ਤਾਂ ਤੁਹਾਡੀ ਸਰਕਾਰ ਤੋਂ ਵੀ ਸੀਗਾ ਉਦੋਂ।
ਨਹੀਂ, ਸਾਡੀ ਸਰਕਾਰ ਤੋਂ ਕੋਈ ਨਾਰਾਜ਼ ਨਹੀਂ ਸੀ। ਸਾਡੀ ਸਰਕਾਰ
ਇਸੇ ਕਰਕੇ ਤਾਂ ਉਹ ਅਹੁਦਾ ਛੱਡ ਗਿਆ ਉਦੋਂ।
ਦੇਖੋ, ਉਹ ਜਦੋਂ ਉਹ ਗੱਲਾਂ ਕਰਦਾ ਸੀ, ਸੁਣ ਲਓ ਗੱਲ ਧਿਆਨ ਨਾਲ, ਉਹਨੇ ਜਦੋਂ ਆਪਦੀ ਨੌਕਰੀ ਛੱਡੀ, ਚੋਣ ਲੜਨ ਦੀ ਖਾਤਰ ਛੱਡੀ, ਕੋਈ ਨਾਰਾਜ਼ਗੀ 'ਚ ਉਹਨੇ ਆਪਦੀ ਅਹੁਦਾ ਨਹੀਂ ਛੱਡਿਆ। ਉਹਨੇ ਸਿਰਫ ਇੱਕ ਚੋਣ ਲੜਨ ਦਾ ਉਹਦਾ ਮਨ ਸੀ ਆਮ ਆਦਮੀ ਪਾਰਟੀ ਤੋਂ, ਉਹਨੇ ਚੋਣ ਲੜੀ। ਲੇਕਿਨ ਉਹ ਤੋਂ ਬਾਅਦ ਉਹ ਜੋ ਆਪਦੀ ਸਰਕਾਰ ਦੇ ਵਿੱਚ ਰਹਿ ਕੇ ਉਹਨੇ ਕਿਹਾ ਵੀ ਮੇਰੀ ਸਿੱਟ ਬਣਾ ਕੇ ਦਿਓ, ਮੈਂ ਕੰਮ ਕਰੂੰਗਾ, ਤਾਂ ਉਹਨੂੰ ਇਹਨਾਂ ਦੀ ਸਰਕਾਰ ਨੇ ਇਸ ਤੋਂ ਪਾਸੇ ਰੱਖਣ ਦੀ ਕੋਸ਼ਿਸ਼ ਕੀਤਾ। ਉਹਨੇ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕਿਉਂਕਿ ਭੱਜੀ ਤਾਂ ਇਹ ਸਰਕਾਰ ਹੈ। ਸਾਡੀ ਸਰਕਾਰ ਨੇ ਤਾਂ ਪਹਿਲਾਂ ਸਿੱਟਾਂ ਬਣਾ ਕੇ ਇਨਕੁਆਰੀ ਕਰਾਈ, ਜਿੰਨਾ ਸਾਡੇ ਕੋਲ ਟਾਈਮ ਸੀ ਉਹ ਟਾਈਮ ਪੀਰੀਅਡ ਦੇ ਵਿੱਚ ਸਾਡੀ ਸਰਕਾਰ ਨੇ ਤਾਂ ਕੀਤਾ। ਪਰ ਇਹਨਾਂ ਲੋਕਾਂ ਨੇ ਆਪਦੇ ਇਹ 4, 4.5 ਸਾਲ ਦੇ ਟਰਮ ਦੇ ਵਿੱਚ ਹਾਲੇ ਤੱਕ ਕੋਈ ਵੀ ਇਨਕੁਆਰੀ ਜਾਂ ਸਿੱਟ ਬਣਾਈ ਹੈ, ਤੁਸੀਂ ਦੱਸ ਦਿਓ ਮੈਨੂੰ, ਤੁਸੀਂ ਦੱਸ ਦਿਓ ਤਰਲੋਚਨ ਜੀ ਵੀ ਇੱਕ ਹੀ ਬਣੀ ਹੈ, ਕਿਸੇ ਸਿੱਟ ਦਾ ਨਾਂ ਲੈ ਦਿਓ ਵੀ ਇਹ ਸਰਕਾਰ ਨੇ ਸਿੱਟ ਬਣਾਈ ਹੈ। ਠੀਕ ਹੈ ਨਾ? ਸੋ ਇਹਨਾਂ ਨੇ ਤਾਂ ਸਮਾਂ ਦੀ ਉਸ ਗੱਲ ਨੂੰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ।
ਤਾਂ ਅਸੀਂ ਚਲੋ ਉਹ ਤਾਂ ਪੰਜਾਬ ਪੱਧਰ ਦੀ ਗੱਲ ਕਰਦੇ ਹਾਂ, ਆਪਾਂ ਹਲਕੇ ਦੀ ਗੱਲ ਕਰੀਏ ਨੇੜੇ, ਜਿਵੇਂ ਤੁਹਾਡਾ ਨਿਹਾਲ ਸਿੰਘ ਹਲਕਾ ਸੀਗਾ, ਤੁਸੀਂ ਜਦੋਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਬੰਦੇ ਵੀ ਪੂਰੇ ਨਹੀਂ ਪਤਾ ਲੱਗਾ ਖੜੇ ਕਰ ਸਕੇ, ਇਹਦੇ ਕਾਰਨ ਕੀ ਰਹੇ ਵੈਸੇ?
ਨਹੀਂ, ਬੰਦੇ ਮੋਸਟਲੀ ਸਾਡੇ ਪੂਰੇ ਖੜੇ ਹੋਏ ਆ। ਸਾਡੀਆਂ ਪੰਜੇ ਬਲਾਕ ਜ਼ਿਲ੍ਹਾ ਪ੍ਰੀਸ਼ਦ ਸੀ, ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬੰਦੇ ਖੜੇ ਕੀਤੇ ਅਸੀਂ। ਲੇਕਿਨ ਕੁਝ ਜਗ੍ਹਾ ਤੇ ਪਿੰਡਾਂ ਵਾਲੇ ਆਪਸ ਵਿੱਚ ਇਸ ਗੱਲ ਤੇ, ਜਿਵੇਂ ਹੁਣ ਤਖਤੂਪੁਰਾ ਤੇ ਰਾਮਾ ਜ਼ੋਨ ਹੈ, ਉੱਥੇ ਸਾਡੀ ਪਾਰਟੀ ਵਾਲਿਆਂ ਨੇ ਜਿਹੜੇ ਲੋਕਲ ਵਰਕਰ ਸੀ, ਉਹਨਾਂ ਨੇ ਚਾਹਿਆ ਵੀ ਸਾਨੂੰ ਜਿਹੜੀ ਕੁਛ ਵੋਟ ਹੈ, ਵੀ ਸਾਨੂੰ ਕੈਂਡੀਡੇਟ ਅਸੀਂ ਜੇ ਖੜਾ ਕਰਦੇ ਹਾਂ, ਸਾਨੂੰ ਨਹੀਂ ਪੈਣੀ, ਲੇਕਿਨ ਅਸੀਂ ਆਜ਼ਾਦ ਤੌਰ ਤੇ ਖੜਾ ਕਰਾਂਗੇ, ਸਾਨੂੰ ਕੁਛ ਪਿੰਡ ਦੀ ਆਹ ਵੋਟ ਸਾਨੂੰ ਪੈ ਸਕਦੀ ਹੈ, ਜਿਹਦੇ ਨਾਲ ਅਸੀਂ ਆਮ ਆਦਮੀ ਪਾਰਟੀ ਨੂੰ ਹਰਾ ਸਕਦੇ ਹਾਂ। ਉੱਥੇ ਜਿਵੇਂ ਹੁਣ ਇੰਡੀਪੈਂਡੈਂਟ ਬੰਦਾ ਜਿੱਤਿਆ। ਨਿਹਾਲ ਸਿੰਘ ਹਲਕੇ ਦੇ ਵਿੱਚ ਬਹੁਤ ਤੁਹਾਨੂੰ ਇਹ ਨਹੀਂ ਕਿ ਤੁਸੀਂ ਕਹਿ ਸਕਦੇ ਵੀ ਕੋਈ ਅਕਾਲੀ ਦਲ ਦੇ ਦੋ ਸੰਮਤੀ ਮੈਂਬਰ ਹੀ ਜਿੱਤੇ, ਲੇਕਿਨ ਉੱਥੇ ਇੰਡੀਪੈਂਡੈਂਟ ਬੰਦੇ ਜਿਹੜੇ ਸਾਡੇ ਨਾਲ ਰਿਲੇਸ਼ਨ ਰੱਖਣ ਵਾਲੇ ਆ ਮੋਸਟਲੀ, ਉਹ ਜਿੱਤ ਕੇ ਆਏ ਆ, ਕਿਉਂਕਿ ਉਹ ਜਿਹੜੇ ਇੰਡੀਪੈਂਡੈਂਟ ਬੰਦੇ ਆਏ ਆ, ਕੁਝ ਜਗ੍ਹਾ ਤੇ ਸਾਡੇ ਕੈਂਡੀਡੇਟ ਵੀ ਸੀ। ਠੀਕ ਹੈ ਨਾ ਗੱਲ? ਜਿੱਥੇ ਸਾਡੇ ਜਿਹੜੇ ਹੁਣ ਅਸੀਂ ਮੰਨ ਲਓ ਜਿਹੜੇ ਜ਼ੋਨਾਂ ਦੇ ਦੋ ਤਿੰਨ ਤੇ ਨਹੀਂ ਖੜੇ ਕੀਤੇ, ਉੱਥੇ ਕੁਝ ਸਾਡੇ ਪਿੰਡ ਵਾਲੇ ਚਾਹੁੰਦੇ ਸੀ, ਉੱਥੇ ਕੁਝ ਨਾ ਕੁਝ, ਕਿਉਂਕਿ ਪਿੰਡਾਂ ਦੀਆਂ ਚੋਣਾਂ ਹੁੰਦੀਆਂ, ਉੱਥੇ ਪ੍ਰਾਇਓਰਟੀ ਪਿੰਡਾਂ ਨੂੰ ਦੇਣੀ ਪੈਂਦੀ ਹੈ। ਤੁਸੀਂ ਆਪ ਸਮਝਦੇ ਹੋ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਪਿੰਡਾਂ ਨੂੰ ਸਮਝਦੇ ਹੋ। ਜਦੋਂ ਪਿੰਡਾਂ ਵਾਲੇ ਹੁਣ ਜਿਵੇਂ ਮੰਨ ਲਓ ਅਸੀਂ ਇੱਕ ਪਿੰਡ ਦੀ ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ ਜਿਵੇਂ ਸਾਡਾ ਡਰੋਲੀ ਜ਼ੋਨ ਹੈ, ਡਰੋਲੀ ਜ਼ੋਨ ਦੇ ਵਿੱਚ ਅਸੀਂ ਸੰਮਤੀ ਵੀ ਜਿੱਤੇ ਤੇ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੇ ਆ। ਹੁਣ ਸਾਡਾ ਉੱਥੇ ਬਲਾਕ ਪ੍ਰਧਾਨ ਆ ਜਸਪਾਲ ਸਿੰਘ, ਜਿੱਤਣ ਤੋਂ ਬਾਅਦ ਜਿਹੜੀ ਆਪ ਦੀ ਐਮਐਲਏ ਉਹਨੇ ਉੱਤੇ ਹਮਲਾ ਕਰਾ ਦਿੱਤਾ। ਠੀਕ ਹੈ, ਹੁਣ ਉਹਦਾ ਪਰਚਾ ਸਦਰ ਥਾਣੇ 'ਚ ਹੋਇਆ। ਠੀਕ ਹੈ, ਇਹ ਤੋਂ ਪਹਿਲਾਂ ਜਿਹੜੇ ਆਪ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਸੀ, ਉਹਨੇ ਸਾਡੇ ਦਵਿੰਦਰ ਸਿੰਘ ਬਘੇਲੇ ਵਾਲਾ, ਸਾਡਾ ਰਾਜੀਵ ਗਾਂਧੀ ਪੰਚਾਇਤੀ ਸੰਗਠਨ ਦਾ ਚੇਅਰਮੈਨ ਵੀ ਹੈ ਤੇ ਉੱਥੋਂ ਦਾ ਸਾਬਕਾ ਸਰਪੰਚ ਵੀ, ਉਹ 'ਤੇ ਹਮਲਾ ਕਰਾਇਆ। ਕਿਉਂਕਿ ਇਦਾਂ ਦੀਆਂ ਗੱਲਾਂ ਇਹ ਜਿਹੜੇ ਕਰਦੇ ਲੋਕ ਨੇ, ਤੁਹਾਨੂੰ ਉੱਥੋਂ ਆਪਾਂ ਨੂੰ ਸਾਫ਼ ਦੱਸਦਾ ਵੀ ਇਹਨਾਂ ਦੇ ਮਾਨਸਿਕਤਾ ਕਿੱਥੇ ਖੜੀ ਸੀ। ਇਹ ਤਾਂ ਇਲੈਕਸ਼ਨ ਇਹਨਾਂ ਨੇ ਲੁੱਟਿਆ, ਨਾ ਕਿ ਇਲੈਕਸ਼ਨ ਹੋਇਆ। ਡਰਾ ਧਮਕਾ ਕੇ ਵਰਕਰਾਂ ਨੂੰ, ਵੋਟਰਾਂ ਨੂੰ। ਸੋ ਇਸ ਕਾਰਨ ਤੇ ਲੱਗੇ ਸੀ। ਸੋ ਇਸ ਵਿੱਚ ਇਹ ਘੱਟ ਸਫਲ ਹੋਇਆ। ਅੱਜ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ 2027 ਜਿਹੜੀ ਆਊਗੀ, ਇਹਨਾਂ ਲੋਕਾਂ ਨੂੰ, ਜਿਹੜੇ ਇਹ ਲੋਕ ਨੇ ਜਿਹੜੇ ਆਪਦੀ ਸਰਕਾਰ ਬਣਾਉਣ ਮੌਕੇ 2022 ਦੇ ਵਿੱਚ ਇਹਨਾਂ ਨੇ ਝੂਠੇ ਵਾਅਦੇ ਲੋਕਾਂ ਨਾਲ ਕਰੇ ਸੀ। ਜਿਵੇਂ ਤੁਹਾਨੂੰ ਪਤਾ ਹੋਣਾ ਵੀ ਇਹਨਾਂ ਨੇ ਮਹਿਲਾਵਾਂ ਨੂੰ ਕਿਹਾ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਸਾਰੇ ਪੰਜਾਬ ਦੀਆਂ ਮਹਿਲਾਵਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਪਰ ਅੱਜ ਉਹੀ ਬੁੜੀਆਂ ਰੋਜ਼ ਪੁਤਲਾ ਫੂਕਦੀਆਂ ਇਹਨਾਂ ਦੀ ਸਰਕਾਰ ਦਾ, ਕਿਉਂਕਿ ਉਹ ਉਹਨਾਂ ਨੂੰ ਇਹਨਾਂ ਨੇ ਜਿਹੜਾ ਲਾਇਆ ਸੀ, ਉਹ ਲਾਰਾ ਲਾਇਆ ਸੀ, ਉਹਦੇ ਝੂਠੇ ਰਹੇ। ਇਹਨਾਂ ਨੇ ਹੋਰ ਬੜੀਆਂ ਗੱਲਾਂ ਤਰੱਕੀਆਂ ਕੀਤੀਆਂ ਸੀ। ਤੁਹਾਨੂੰ ਯਾਦ ਹੋਣਾ ਇਹਨਾਂ ਲੋਕਾਂ ਨੇ ਕਿਹਾ ਸੀ ਅਸੀਂ ਗਨਮੈਨ ਨਹੀਂ ਲਵਾਂਗੇ, ਅਸੀਂ ਕੋਠੀਆਂ ਨਹੀਂ ਲਵਾਂਗੇ, ਅਸੀਂ ਗੱਡੀਆਂ ਨਹੀਂ।
ਉਹ ਤਾਂ ਪ੍ਰਧਾਨ ਜੀ ਸਾਰਾ ਕੁਝ ਉਲਟ ਹੋ ਗਿਆ ਨਾ।
ਹਾਂ,
ਉਹ ਤਾਂ ਜੋ ਕਿਹਾ ਸੀ ਉਦੋਂ ਉਲਟ ਚੱਲਦਾ। ਪਰ ਪ੍ਰਧਾਨ ਜੀ ਜਿਹੜੀ ਧੜੇਬਾਜ਼ੀ ਹੈ ਕਾਂਗਰਸ ਪਾਰਟੀ ਦੀ, ਚਲੋ ਮੋਗੇ ਦੀ ਗੱਲ ਹੀ ਕਰ ਲਈਏ, ਮੋਗੇ ਜ਼ਿਲ੍ਹੇ ਦੇ ਵਿੱਚ ਪੂਰੇ ਧੜੇਬਾਜ਼ੀ ਹੈ। ਇਹ ਜੇਕਰ ਇਸ ਤਰ੍ਹਾਂ ਧੜੇਬਾਜ਼ੀ ਚੱਲਦੀ ਹੈ ਤਾਂ ਫਿਰ ਤੁਸੀਂ ਕਿਸ ਤਰ੍ਹਾਂ 2027 ਲੜੋਗੇ?
ਨਹੀਂ, ਕੋਈ ਧੜੇਬੰਦੀ ਕੋਈ ਧੜੇਬੰਦੀ ਤਾਂ ਜੀ ਹੈ ਹੀ ਨਹੀਂ, ਦੱਸੋ ਕਿਵੇਂ ਧੜੇਬੰਦੀ ਹੈ?
ਜਿਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ। ਬੜੀਆਂ ਧੜੇਬੰਦੀਆਂ ਤੁਹਾਡੀ, ਤੁਸੀਂ ਮੋਗੇ ਦੇ ਵਿੱਚ ਧੜੇਬਾਜ਼ੀ ਆ, ਉੱਥੇ ਕਿੰਨੇ ਬੰਦੇ ਤੁਹਾਡੇ ਦਾਅਵੇਦਾਰ ਹੈਗੇ?
ਦੇਖੋ ਨਾ, ਦੇਖੋ ਹਰ ਬੰਦੇ ਨੂੰ ਹੱਕ ਹੈ ਪਾਰਟੀ 'ਚ ਕੰਮ ਕਰਨ ਦਾ, ਅਧਿਕਾਰ ਹੈ। ਹੁਣ ਬਾਘੇ ਪੁਰਾਣੇ ਦੀ ਮੈਂ ਗੱਲ ਕਰਾਂ, ਇੱਥੇ ਵੀ ਸਾਡੇ 4-5-5 ਕੈਂਡੀਡੇਟ ਹੈ, ਉੱਥੇ ਵੀ 4-5-5 ਕੈਂਡੀਡੇਟ ਹੈ। ਠੀਕ ਹੈ, ਇਹ ਪਾਰਟੀ ਦੇ ਚੰਗੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ। ਕਿਸੇ ਨੂੰ ਤਾਂ ਕੈਂਡੀਡੇਟ ਨਹੀਂ ਲੱਭਦੇ, ਸਾਡੇ ਕੋਲ 4-5-5 ਫਿਰਦੇ ਆ। ਇਹਦਾ ਮਤਲਬ ਕਾਂਗਰਸ ਦੇ ਦਾ ਲੋਕਾਂ ਦੇ ਵਿੱਚ ਕੋਈ ਆਧਾਰ ਆ, ਤਾਂ ਹੀ ਲੋਕ ਉਹਦੇ ਕਹਿਣ ਨੂੰ ਚਾਰ ਚਾਰ ਕੈਂਡੀਡੇਟ ਬਣਦੇ ਆ। ਇੱਥੇ ਇੱਕ ਇੱਕ ਪਾਰਟੀ ਤੋਂ ਇੱਕ ਕੈਂਡੀਡੇਟ ਨਹੀਂ ਪੂਰਾ ਹੋ ਰਿਹਾ, ਇੱਥੇ ਚਾਰ ਚਾਰ ਫਿਰਦੇ ਆ। ਟਿਕਟ ਅਸੀਂ ਵਿਨਿੰਗ ਕੈਂਡੀਡੇਟ ਨੂੰ ਦੇਵਾਂਗੇ, ਪਾਰਟੀ ਸਰਵੇ ਕਰਾਊਗੀ। ਹੁਣ ਜਿਹੜਾ ਤੁਸੀਂ ਗੱਲ ਕੀਤੀ ਹੈ ਮੋਗੇ ਦੀ, ਮਾਲਵਿਕਾ ਸੂਦ ਨੇ ਵਧੀਆ ਪ੍ਰਦਰਸ਼ਨ ਕੀਤਾ, ਸੰਮਤੀਆਂ ਚੰਗੀਆਂ ਜਿੱਤੀਆਂ, ਜ਼ਿਲ੍ਹਾ ਪ੍ਰੀਸ਼ਦ ਜਿੱਤੀ ਹੈ। ਠੀਕ ਹੈ, ਮੂਹਰੇ ਹੁਣ ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਕਾਂਗਰਸ ਵਧੀਆ ਆਪਦੇ ਤਰੀਕੇ ਨਾਲ ਕਿਉਂਕਿ ਅਸੀਂ ਲੜਾਈ ਲੜ ਰਹੇ ਹਾਂ।
ਠੀਕ ਹੈ।
ਉੱਥੇ ਮੈਂ ਪਰਸੋਂ ਉੱਥੇ ਪ੍ਰੈਸ ਕਾਨਫਰੰਸ ਕੀਤੀ ਵਾਰਡਬੰਦੀ ਤੇ। ਵਾਰਡਬੰਦੀ ਵੀ ਜਿਹੜੀ ਇਹਨਾਂ ਨੇ ਕੀਤੀ ਹੈ ਆਮ ਆਦਮੀ ਸਰਕਾਰ ਨੇ, ਉਹ ਗਲਤ ਕੀਤੀ ਹੈ। ਵਾਰਡਬੰਦੀ ਕਰਨ ਦੇ ਦੋ ਕਾਰਨ ਹੁੰਦੇ ਆ, ਜਾਂ ਤਾਂ ਕੋਈ ਹਦੂਦ ਵਧਾਓ, ਜਾਂ ਕਿਸੇ ਵਾਰਡ ਦੇ ਵਿੱਚ ਕੋਈ ਵੋਟ ਵੱਧ ਗਈ ਹੈ, ਕਿਤੇ 8000 ਹੋ ਗਈ, ਦੂਜੇ ਵਾਰਡ 'ਚ 4000 ਹੈ, ਉਹ ਵਾਰਡਾਂ ਦੀ ਇਕੁਅਲ ਵੋਟ ਕਰਨ ਲਈ ਵਾਰਡਬੰਦੀ ਹੁੰਦੀ ਹੈ।
ਹਾਂ ਹਾਂ
ਲੇਕਿਨ ਇਹਨਾਂ ਨੇ ਤਾਂ ਆਪਦੇ ਚਹੇਤਿਆਂ ਨੂੰ ਫਾਇਦਾ ਦੇਣ ਲਈ ਉਹ ਵਾਰਡਬੰਦੀ ਕੀਤੀ। ਹੁਣ ਜਿਵੇਂ ਸਾਡੇ ਇੱਕ ਕੌਂਸਲਰ ਆ ਜਸਪ੍ਰੀਤ ਸਿੰਘ ਵਿੱਕੀ, ਜਿਹਨੂੰ ਵਿੱਕੀ ਸਰਪੰਚ ਸੰਤ ਨਗਰ ਤੋਂ ਵੀ ਕਿਹਾ ਜਾਂਦਾ, ਉਹ ਤਿੰਨ ਚਾਰ ਵਾਰ ਦਾ ਕੌਂਸਲਰ ਆ ਸਾਡਾ। ਹੁਣ ਉਹ ਕਿਸੇ ਹਾਲਾਤਾਂ 'ਚ ਆਮ ਨੂੰ ਪਤਾ ਸੀ ਵੀ ਜਿਹੜੇ ਇਹਨਾਂ ਦੇ 10-12 ਕੌਂਸਲਰ ਹਰਨੇ ਨਹੀਂ, ਜਾਣ ਕੇ ਉਹ ਵਾਰਡ ਤੋੜਨ ਦੀ ਖਾਤਰ, ਉਹਨਾਂ ਨੂੰ ਉਹਨਾਂ ਦੇ ਡਿਸਟਰਬ ਕਰਨ ਦੀ ਖਾਤਰ ਇਹਨਾਂ ਨੇ ਵਾਰਡਾਂ ਦੀ ਉਹਨੂੰ ਚਰ ਕੇ ਚਾਰ ਚਾਰ ਹਿੱਸਿਆਂ 'ਚ ਕਰਤਾ, ਕਿਉਂਕਿ ਆਮ ਆਦਮੀ ਨੂੰ ਪਤਾ ਵੀ ਲੋਕ ਸਾਡੇ ਨਾਲ ਨਹੀਂ, ਅਸੀਂ ਬਹੁਮਤ ਲੋਕਾਂ ਤੋਂ ਲੈਣ ਲਈ ਸਾਨੂੰ ਇਦਾਂ ਦੀ ਗੱਲ ਕਰਨੀ ਪੈਣੀ ਹੈ। ਕਿਉਂਕਿ ਇੱਕ ਮੈਂ ਜਿਹੜਾ ਸਭ ਨਾਲੋਂ ਵੱਡਾ ਇੱਕ ਤੁਹਾਡੇ ਚੈਨਲ ਜਰੀਏ ਹੋਰ ਦੱਸਣਾ ਚਾਹੁੰਦਾ, ਇਹ ਵਾਰਡਬੰਦੀ ਜਿਹੜੀ ਇਹਨਾਂ ਨੇ ਕੀਤੀ ਹੈ, ਇਹ ਆਮ ਨਾਗਰਿਕ ਤੇ ਬੜੀ ਔਖੀ ਗੱਲ ਹੈ ਆਮ ਨਾਗਰਿਕ, ਕਿਉਂਕਿ ਵਾਰਡਬੰਦੀ ਉਦੋਂ ਕਰਨੀ ਚਾਹੀਦੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਵੀ ਹਦੂਦ ਵਧੇ, ਵੋਟ ਦਾ ਕੋਈ ਫਰਕ ਹੋਵੇ। ਪਰ ਜਦੋਂ ਹਰ 5 ਸਾਲ ਬਾਅਦ ਪੋਲੀਟੀਕਲ ਪਾਰਟੀਆਂ ਵਾਰਡਬੰਦੀ ਕਰੀ ਜਾਂਦੀਆਂ, ਹੁਣ ਤੁਸੀਂ ਮੰਨ ਲਓ 40 ਨੰਬਰ ਵਾਰਡ 'ਚ ਰਹਿੰਦੇ ਹੋ, ਤੁਹਾਨੂੰ 48 ਨੰਬਰ ਵਾਰਡ ਦੇ ਵਿੱਚ ਪਾਇਆ ਜਾਂਦਾ। ਤੁਸੀਂ ਪਾਸਪੋਰਟ ਵੀ 40 ਨੰਬਰ ਵਾਰਡ 'ਤੇ ਬਣਾਇਆ ਹੋਇਆ, ਤੁਸੀਂ ਆਧਾਰ ਕਾਰਡ ਵੀ 40 ਨੰਬਰ ਤੇ ਹੈ, ਤੁਹਾਡੀ ਵੋਟ ਵੀ 40 ਨੰਬਰ 'ਚ ਹੈ। ਉਦੋਂ ਬਾਅਦ ਤੁਹਾਡੇ ਬੱਚਿਆਂ ਦੇ ਜਿਹੜੇ ਕੋਈ ਹੋਰ ਡਾਕੂਮੈਂਟਸ ਆ, ਉਹ ਤੇ ਵੀ 40 ਨੰਬਰ ਵਾਰਡ ਦਾ ਐਡਰੈਸ ਹੈ।
ਹੋਰ ਡਾਕੂਮੈਂਟ ਵੀ ਜਿਹੜੇ।
ਤੁਸੀਂ LIC ਪਾਲਿਸੀਆਂ ਕਰਾਈਆਂ, ਉਹ ਤੇ ਵੀ 40 ਨੰਬਰ ਵਾਰਡ ਦਾ ਐਡਰੈਸ ਹੈ। ਤੁਸੀਂ ਮੰਨ ਲਓ ਬੈਂਕ 'ਚ ਖਾਤੇ ਖੁਲ੍ਹਾਏ, ਉਹ ਤੇ ਵੀ 40 ਨੰਬਰ ਵਾਰਡ ਦਾ ਐਡਰੈਸ ਹੈ। ਜਦੋਂ ਤੁਸੀਂ 48 ਨੰਬਰ ਵਾਰਡ ਚਲੇ ਜਾਓਗੇ ਤਾਂ ਤੁਸੀਂ ਸਾਰੇ ਐਡਰੈਸ ਚੇਂਜ ਕਰਾਉਣ ਲਈ ਇੱਕ ਸਾਥ ਤੁਸੀਂ ਦਫ਼ਤਰਾਂ ਦੇ ਗੇੜੇ ਖਾਂਦੇ ਫਿਰੋਗੇ। ਆਮ ਨਾਗਰਿਕ ਨੂੰ ਬੜੀ ਵੱਡੀ ਪਰੇਸ਼ਾਨੀ ਇਸ ਗੱਲ ਦੀ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜੇ ਤੁਹਾਨੂੰ ਇੰਨਾ ਹੀ ਭਰੋਸਾ ਹੈ ਤੇ ਪੁਰਾਣੀ ਵਾਰਡਬੰਦੀ ਤੇ ਇਲੈਕਸ਼ਨ ਕਰਾ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਊਗਾ। ਭੱਜ ਗਏ ਲੋਕ ਉਸ ਗੱਲ ਤੋਂ।
ਨਹੀਂ, ਉਦੋਂ ਫਿਰ ਜੇਕਰ ਵਾਰਡਬੰਦੀ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜੇ ਸਰਕਾਰੀ ਡਾਕੂਮੈਂਟ ਹੈ ਜਿਹੜਾ ਜਦੋਂ ਬਣਾਉਂਦਾ ਹੈਗਾ ਤੇ ਉਹ ਸਾਰਿਆਂ ਦੇ ਉੱਪਰ ਵਾਰਡ ਲਿਖਿਆ ਜਾਂਦਾ, ਉਹ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਵੀ ਹੈ, ਕੋਈ ਦੂਜੀ ਗੱਲ ਨਹੀਂ।
ਹਾਂਜੀ,
ਇਹਦੇ ਸੰਬੰਧ ਵਿੱਚ ਕੋਈ ਕਾਂਗਰਸ ਪਾਰਟੀ ਕੋਈ ਆਪਣੇ ਲੈਵਲ ਤੇ ਸੰਘਰਸ਼ ਜਾਂ ਕੋਰਟ ਜਾਣ ਦੀ ਕੋਈ ਗੱਲਬਾਤ ਕਰਦੀ ਪਈ ਹੈ?
ਦੇਖੋ, ਅਸੀਂ ਸਾਰੇ ਕਾਉਂਸਲਰਾਂ ਨੇ ਮੀਟਿੰਗ ਕੀਤੀ। ਇਸ ਤੇ ਅਸੀਂ ਮੀਟਿੰਗ ਕਰਕੇ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਜਾ ਰਹੇ ਹਾਂ। ਉਹ ਤੋਂ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਕਰਕੇ ਮੋਗੇ ਸਰਕਾਰ ਨੂੰ ਇਸ ਦਾ ਅਲਟੀਮੇਟਮ ਦਿੱਤਾ ਸੀ ਵੀ ਤੁਸੀਂ ਗਲਤ ਕਰ ਰਹੇ ਹੋ, ਜਾਂ ਤਾਂ ਤੁਸੀਂ ਹਦੂਦ ਵਧਾਓ, ਜੇ 50 ਵਾਰਡਾਂ ਤੁਸੀਂ 54 ਵਾਰਡ ਕਰ ਲਏ, ਹੋਰ ਵੋਟ ਵਿੱਚ ਆ ਗਈ ਤਾਂ ਤੁਸੀਂ ਵਾਰਡਬੰਦੀ ਕਰੋ, ਜਾਂ ਕਿਸੇ ਵਾਰਡਾਂ ਦੇ ਵਿੱਚ ਵੋਟ ਜ਼ਿਆਦਾ ਵੱਧ ਗਈ, ਨਾਗਰਿਕ ਆ ਕੇ ਵੱਧ ਵਸ ਗਏ, ਤੁਸੀਂ ਉਹਨਾਂ ਵਾਰਡਾਂ ਨੂੰ ਇੱਕੋ ਜਿਹਾ ਕਰਨ ਲਈ ਕੋਈ ਦੋ ਚਾਰ ਵਾਰਡ ਹਿਲਾ ਲਓ। ਸਾਰਾ ਮੋਗਾ ਤੁਸੀਂ ਡਿਸਟਰਬ ਕਰਤਾ। ਸਾਰੇ ਮੋਗੇ ਦੇ ਨਾਗਰਿਕਾਂ ਲਈ ਤੁਸੀਂ ਇੱਕ ਘੰਟੀ ਖੜਕਾਤੀ ਵੀ ਤੁਸੀਂ ਭਾਈ ਦਫ਼ਤਰਾਂ ਦੇ ਗੇੜੇ ਮਾਰੋਗੇ। ਠੀਕ ਹੈ ਗੱਲ, ਕਿਉਂਕਿ ਸਰਕਾਰ ਲੋਕਾਂ ਨੂੰ ਪਹਿਲਾਂ ਕਹਿੰਦੇ ਇੱਕ ਸਰਕਾਰ ਤੁਹਾਡੇ ਦਰਬਾਰ। ਮੈਨੂੰ ਤੁਸੀਂ ਦੱਸ ਦਿਓ, ਤੁਹਾਡੇ ਪਿੰਡ ਦੇ ਵਿੱਚ ਕਿਸੇ ਬੰਦੇ ਦੇ ਘਰੇ ਕੋਈ ਅਫਸਰ ਕੰਮ ਕਰਨ ਆਇਆ ਤੇ ਇਹਨਾਂ ਲੋਕਾਂ ਨੇ ਇੱਕ ਨਾਅਰਾ ਦਿੱਤਾ ਸੀ। ਇਹ ਤਾਂ ਲੋਕਾਂ ਨੂੰ ਪਰੇਸ਼ਾਨੀ ਖੜੀ ਕਰਨ ਵਾਲੀ ਸਰਕਾਰ ਹੈ, ਇਹ ਲੋਕਾਂ ਦੇ ਸੁੱਖ ਸਹੂਲਤਾਂ ਦੇਣ ਵਾਲੀ ਸਰਕਾਰ ਨਹੀਂ, ਕਿਉਂਕਿ ਇਹ ਤਾਂ ਆਪਦੇ ਮੁਥਾਜ ਲਈ, ਆਪਦੇ ਵੋਟਾਂ ਕੈਰੀ ਕਰਨ ਲਈ ਇਦਾਂ ਦੇ ਗਲਤ ਫੈਸਲੇ ਲੈ ਰਹੀ ਹੈ ਸਰਕਾਰ।
ਨਹੀਂ, ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਕਈ ਕੁਝ ਡਰਾਮੇਬਾਜ਼ੀ ਹੋਈ, ਮੋਗੇ ਦੀ ਗੱਲ ਚੱਲਦੀ ਹੈ ਕਿਉਂਕਿ ਬਾਘੇ ਪੁਰਾਣੇ ਦੀ ਆਪਾਂ ਗੱਲ ਕਰਾਂਗੇ ਤੋਂ ਬਾਅਦ ਦੇ ਵਿੱਚ, ਜਿਵੇਂ ਉੱਥੇ ਜਿਹੜਾ ਚਾਨੀ ਸੀਗਾ, ਜਿਹੜਾ ਮੇਅਰ ਸੀਗਾ, ਉਹ ਲਾਹਿਆ ਗਿਆ, ਬੜੇ ਆਰੋਪ ਲਾਏ ਗਏ, ਉਸ ਤੋਂ ਬਾਅਦ ਨਵਾਂ ਬਣਾਇਆ ਗਿਆ। ਇਹ ਸਾਰੀ ਕਹਾਣੀ ਕੀ ਸੀ? ਤੁਹਾਡੀ ਪਾਰਟੀ ਕੀ ਸੋਚਦੀ ਇਸ ਸੰਬੰਧ 'ਚ?
ਦੇਖੋ, ਇਹ ਗੱਲ ਇਹ ਹੈ, ਅਸੀਂ ਉਸ ਗੱਲ ਤੇ ਪਟੀਸ਼ਨ ਦਿੱਤੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ, ਆਈਏਐਸ ਅਫਸਰ ਨੇ, ਉਹਨਾਂ ਨੂੰ ਸਾਡੇ ਕਾਉਂਸਲਰਾਂ ਨੇ ਇਕੱਠੇ ਹੋ ਕੇ ਇੱਕ ਪਟੀਸ਼ਨ ਬਣਾ ਕੇ ਅਸੀਂ ਦਿੱਤੀ ਹੈ, ਸਾਈਨ ਕੀਤੀ ਹੈ ਵੀ ਇੱਕ ਮੇਅਰ ਦੀ ਚੋਣ ਇੱਕ ਮਹੀਨੇ ਦੇ ਵਿੱਚ ਕਰਾਉਣੀ ਹੁੰਦੀ ਹੈ ਬਾਈ ਲਾ।
ਹਾਂ ਹਾਂ
ਇਹਨਾਂ ਨੇ 27 ਤਰੀਕ ਨੂੰ ਉਹ ਟਾਈਮ ਇਹਨਾਂ ਦਾ ਪੂਰਾ ਹੋ ਗਿਆ। ਇੱਕ ਮਹੀਨੇ ਲਈ ਜਿਹੜਾ ਇਹਨਾਂ ਦਾ ਸੀਨੀਅਰ ਡਿਪਟੀ ਮੇਅਰ ਸੀ, ਉਹਨੂੰ ਮੇਅਰ ਦਾ ਚਾਰਜ ਦਿੱਤਾ ਸੀ। ਇਹਨਾਂ ਨੇ ਇਹ ਚੋਣ ਕਰਾਉਣ ਤੋਂ ਸਰਕਾਰ ਭੱਜ ਰਹੀ ਹੈ। ਅਸੀਂ ਉਹਦੀ ਪਟੀਸ਼ਨ ਕਮਿਸ਼ਨਰ ਸਾਹਿਬ ਨੂੰ ਦਿੱਤੀ ਹੈ ਔਰ ਕਮਿਸ਼ਨਰ ਸਾਹਿਬ ਉਦੋਂ ਪਹਿਲਾਂ ਆਲਰੇਡੀ ਇੱਕ ਚਿੱਠੀ ਲੋਕਲ ਬਾਡੀ ਨੂੰ ਲਿਖ ਚੁੱਕਿਆ ਵੀ ਆਹ ਜਿਹੜੀ ਚੋਣ ਡਿਊ ਆ, ਇਹ ਕਰਾਉਣੀ ਬਣਦੀ ਤੇ ਕਰਾਈ ਜਾਵੇ। ਉਹ ਚਿੱਠੀ ਦੀ ਕਾਪੀ ਵੀ ਸਾਡੇ ਕੋਲ, ਉਹ ਤੇ ਅਸੀਂ ਪ੍ਰੈਸ ਕਾਨਫਰੰਸ ਕੀਤੀ ਔਰ ਇਹਨਾਂ ਨੂੰ ਕਿਹਾ ਵੀ ਤੁਸੀਂ ਚੋਣ ਕਰਾਓ। ਹੁਣ ਸਰਕਾਰ ਚੋਣ ਕਰਾਉਣ ਤੋਂ ਮੇਅਰ ਦਾ ਭੱਜ ਰਹੀ ਹੈ। ਜਿਹੜਾ ਚਾਨੀ ਸਾਹਿਬ ਦੇ ਜਾਣ ਦੀ ਗੱਲ ਹੈ, ਚਾਨੀ ਸਾਹਿਬ ਦੇ ਜਾਣ ਦਾ ਤੁਹਾਨੂੰ ਸਾਰੇ ਪ੍ਰੈਸਾਂ ਨੂੰ ਪਤਾ ਵੀ ਉਹ ਕਿਵੇਂ ਗਏ ਆ। ਠੀਕ ਹੈ ਨਾ ਗੱਲ? ਕਿਉਂਕਿ ਰੋਜ਼ ਸਰਕਾਰ ਇਸ ਗੱਲ ਤੇ ਕਹਿੰਦੀ ਹੈ ਵੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ। ਠੀਕ ਹੈ ਨਾ ਗੱਲ? ਉਹ ਜਿਹੜਾ ਇੱਕ ਕੋਈ ਉੱਥੇ ਪਰਚਾ ਨਸ਼ਿਆਂ ਦਾ ਹੋਇਆ ਸੀ, ਉਹਦੇ ਵਿੱਚ ਕੋਈ ਚਾਨੀ ਸਾਹਿਬ ਨੇ ਕੋਈ ਇਦਾਂ ਦਾ ਉਹਨਾਂ ਦੀ ਇਨਵੋਲਵਮੈਂਟ ਸੀ, ਉਹਨਾਂ ਦੀ ਪਾਰਟੀ ਨੇ ਅਸਤੀਫਾ ਲਿਆ, ਫਿਰ ਉਹ ਗਏ। ਕਿਉਂਕਿ
ਤੁਹਾਨੂੰ ਲੱਗਦਾ ਵੀ ਉਹ ਬੰਦੇ ਨੇ ਇਹ ਕੰਮ ਕੀਤਾ?
ਜੇ ਫਿਰ ਉਹਨੂੰ ਅਸਤੀਫਾ ਲੈਣ ਦੀ ਕੀ ਲੋੜ ਸੀ?
ਨਹੀਂ, ਅਸਤੀਫੇ ਦਾ ਇਹਨਾਂ ਨੇ ਸੁੱਚਾ ਸਿੰਘ ਛੋਟੇਪੁਰ ਦਾ ਵੀ ਲਿਆ ਸੀ, ਹੋਰ ਵੀ ਕਈ।
ਦੇਖੋ, ਉਹ ਤਾਂ ਸਾਰਾ ਕੁਝ ਔਨ ਰਿਕਾਰਡ ਆ, ਕੋਈ ਮੇਰੇ ਕਹਿਣ ਦੀ ਕੀ ਗੱਲ ਹੈ? ਉਹ ਦੂਜੀ ਪਾਰਟੀ ਨੇ ਜਿਨ੍ਹਾਂ ਨਾਲ ਜ਼ਿਆਦਤੀ ਹੋਈ ਹੈ ਜਾਂ ਜਿਨ੍ਹਾਂ ਨੇ ਆਪਦਾ ਕੰਮ ਕਰਾਉਣ ਲਈ ਕੋਈ ਇਹਨਾਂ ਨਾਲ ਗੱਲਬਾਤ ਕਰੀ ਸੀ, ਉਹਨਾਂ ਨੇ ਔਨ ਰਿਕਾਰਡ ਉਹ ਆਪਦੀ ਵੀਡੀਓ ਆਡੀਓ ਲੀਕ ਕੀਤੀ ਹੈ। ਉਹਦੇ ਬਿਹੇਵ ਤੇ ਪਾਰਟੀ ਨੇ ਐਕਸ਼ਨ ਲਿਆ ਇਹਦੇ ਖਿਲਾਫ। ਉਹ ਕੋਈ ਮੇਰੇ ਕਹਿਣ ਦੀ ਗੱਲ ਤਾਂ ਨਹੀਂ, ਉਹ ਸਾਰੇ ਸੋਸ਼ਲ ਮੀਡੀਆ ਤੇ ਚੱਲੀ ਹੈ। ਇੱਕ ਇੱਕ ਮੋਗੇ ਦੇ ਵਸਨੀਕ ਨੇ ਸੁਣੀ ਆ ਉਹ। ਕੋਈ ਹਰੀ ਸਿੰਘ ਖਾਈ ਆਪਦੇ ਕੋਲੋਂ ਤਾਂ ਨਹੀਂ ਕਹਿ ਰਿਹਾ।
ਨਹੀਂ, ਉਹ ਚਲੋ ਠੀਕ ਹੈ ਤੁਹਾਡੀ ਗੱਲ, ਪਰ ਜ਼ਿਆਦਾਤਰ ਹੁਣ ਕਹਿੰਦੇ ਵੀ ਲੋਕ ਚੀਜ਼ਾਂ ਫੇਕ ਬੜੀਆਂ ਆ ਜਾਂਦੀਆਂ। ਇੱਕ ਵੀਡੀਓ ਦੀ ਗੱਲ, ਜੇ ਪਿਛਲੀਆਂ ਗੱਲਾਂ ਦੇ ਇਹਨਾਂ ਦੀ ਪਾਰਟੀ ਤੇ ਜਾਈਏ ਤਾਂ ਬੜਾ ਕੁਝ ਇਹਨਾਂ ਨੇ ਸ਼ੋਅ ਕੀਤਾ, ਉਸ ਤੋਂ ਬਾਅਦ ਦੇ ਵਿੱਚ ਉਹੀ ਬੰਦੇ ਦੁਬਾਰਾ ਤੋਂ
ਜਿਹੜੀ ਫੇਕ ਆਉਣੀ ਵਾਲੀ ਗੱਲ ਹੈ, ਹੁਣ ਜੇ ਹਰੀ ਸਿੰਘ ਖਾਈ ਕਿਸੇ ਨੂੰ ਫੋਨ ਤੇ ਕੋਈ ਗੱਲ ਕਹੂਗਾ, ਠੀਕ ਹੈ ਜੀ ਗੱਲ, ਹੁਣ ਜੋਧਾ ਸਿੰਘ ਬਰਾੜ ਨਾਲ ਮੈਂ ਗੱਲ ਕਰਦਾ, ਮੰਨ ਲਓ ਜੋਧਾ ਸਿੰਘ ਬਰਾੜ ਮੇਰੀ ਰਿਕਾਰਡਿੰਗ ਕਰਦਾ ਤੇ ਮੇਰੀ ਜਿਹੜੀ ਆਡੀਓ ਲੀਕ ਕਰਦਾ, ਉਹ ਤਾਂ ਆਵਾਜ਼ ਟੈਸਟ ਹੋ ਜਾਂਦੀ। ਠੀਕ ਹੈ ਨਾ ਗੱਲ? ਤੇ ਜੇ ਸਰਕਾਰ ਉਹਨਾਂ ਨੂੰ ਫੇਕ ਸੀ ਤਾਂ ਮੇਅਰ ਸਾਹਿਬ ਨੂੰ ਕਰਾਉਣੀ ਚਾਹੀਦੀ ਸੀ, ਕਿਉਂਕਿ ਉਹਨਾਂ ਨੇ ਐਡਮਿਟ ਕੀਤੀ ਇਹ ਗੱਲ ਵੀ ਹਾਂ ਭਾਈ ਮੇਰੇ 'ਚ ਕਸੂਰ ਆ, ਤੇ ਉਹਨਾਂ ਰਿਜ਼ਾਈਨ ਲਿਆ ਪਾਰਟੀ ਨੇ। ਜੇ ਮੰਨ ਲਓ ਮੈਂ ਅੱਜ ਪ੍ਰਧਾਨ ਆ, ਮੈਂ ਪ੍ਰਧਾਨ ਹੋ ਕੇ ਕੋਈ ਗਲਤੀ ਕਰਦਾ, ਮੇਰੀ ਪਾਰਟੀ ਮੈਨੂੰ ਕਿਵੇਂ ਸਪੇਅਰ ਕਰੂਗੀ? ਮੇਰੀ ਪਾਰਟੀ ਮੇਰੇ ਤੋਂ ਆਟੋਮੈਟਿਕ।
ਮਤਲਬ ਤੁਸੀਂ ਸਹੀ ਮੰਨਦੇ ਜੋ ਹੋਇਆ ਪਹਿਲਾਂ ਸਹੀ ਹੋਇਆ?
ਬਿਲਕੁਲ ਸਹੀ ਹੋਇਆ ਜੀ।
ਠੀਕ ਹੈ।
ਹਾਂ। ਅੱਛਾ, ਉਹ ਬੜਾ ਵੱਡਾ ਇੱਕ ਸਵਾਲੀਆ ਚਿੰਨ੍ਹ ਹੈ ਆਮ ਆਦਮੀ ਪਾਰਟੀ ਤੇ, ਕਿਉਂਕਿ ਤੁਸੀਂ ਤਾਂ ਕਹਿੰਦੇ ਹੋ ਅਸੀਂ ਨਸ਼ਿਆਂ ਦੇ ਖਿਲਾਫ ਆ, ਨਸ਼ਿਆਂ ਦਾ ਘਾਟਾ ਆ ਰਹੇ ਆ, ਤੁਹਾਡੇ ਹੀ ਬੰਦੇ ਵਿੱਚ ਇਨਵੋਲਵਮੈਂਟ ਕਰ ਰਹੇ ਆ।
ਤਾਂ ਤੁਸੀਂ ਕਿੱਥੇ ਖੜੇ ਹੋ? ਕੀ ਲੋਕਾਂ ਲਈ ਤੁਸੀਂ ਆਸ ਰੱਖਦੇ ਹੋ?
ਪ੍ਰਧਾਨ ਜੀ, ਜਿਵੇਂ ਜੇ ਅਗਰ ਬਾਘੇ ਪੁਰਾਣੇ ਦੀ ਗੱਲ ਕਰੀਏ, ਬਾਘੇ ਪੁਰਾਣੇ ਦੇ ਵਿੱਚ ਤੁਸੀਂ ਪਹਿਲਾਂ ਜ਼ਿਕਰ ਤਾਂ ਕੀਤਾ ਹੈਗਾ ਵੀ ਧੜੇਬਾਜ਼ੀਆਂ ਹੈਗੀਆਂ। ਬਤੌਰ ਪ੍ਰਧਾਨ ਆ ਤੁਸੀਂ ਤਾਂ ਦਾਅਵੇ ਇਹੀ ਕਰ ਰਹੇ ਆ ਵੀ 2027 ਦੇ ਵਿੱਚ ਅਸੀਂ ਸੀਟਾਂ ਜਿਹੜੀਆਂ ਜਿੱਤਾਂਗੇ।
ਤੁਸੀਂ ਬਾਘੇ ਪੁਰਾਣੇ ਦੀ ਗੱਲ ਕਰੀਏ, ਦੇਖੋ ਮੈਨੂੰ ਹਲੇ ਪ੍ਰਧਾਨ ਬਣੇ ਥੋੜਾ ਟਾਈਮ ਹੋਇਆ, ਮੈਂ ਕੋਸ਼ਿਸ਼ ਕੀਤੀ ਭੋਲਾ ਸਿੰਘ ਬਰਾੜ ਤੇ ਕਿਸੇ ਕਿਸੇ ਨੂੰ ਇਕੱਠੇ ਕੀਤਾ ਹੌਲੀ ਹੌਲੀ ਪਿੰਡਾਂ 'ਚ ਜਾਵਾਂਗੇ, ਜਿਹੜੇ ਪਿੰਡਾਂ ਦੇ ਵਿੱਚ ਵਰਕਰ ਕੋਈ ਰੁੱਸੇ ਬੈਠੇ ਆ, ਕੋਈ ਨਾਰਾਜ਼ ਆ ਪਾਰਟੀ ਤੇ, ਉਹਨਾਂ ਕੋਲ ਜਾਵਾਂਗੇ, ਬੇਨਤੀ ਕਰਾਂਗੇ।
ਜੀ।
ਸੋ ਥੋੜੇ ਟਾਈਮ ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ। ਪਾਰਟੀ ਨੂੰ ਇੱਕ ਮੁੱਠ ਕਰਾਂਗੇ, ਸਾਰੇ ਵਰਕਰ ਸਾਥੀਆਂ ਨਾਲ ਲੈ ਕੇ ਸਾਰੀ ਵਧੀਆ ਇੱਕ ਟੀਮ ਬਣਾ ਕੇ ਚੱਲਾਂਗੇ, ਕਿਉਂਕਿ 11 ਤਰੀਕ ਨੂੰ, ਜਿਹੜੀ 11 ਜਨਵਰੀ ਨੂੰ ਅਸੀਂ ਦਾਣਾ ਮੰਡੀ ਜਾਂ ਕਿਤੇ ਹੋਰ ਜਗ੍ਹਾ ਤੇ ਇੱਕ ਇਕੱਠ ਕਰਨ ਜਾ ਰਹੇ ਹਾਂ ਬਾਘੇ ਪੁਰਾਣੇ ਹਲਕੇ ਦਾ, ਜਿਹਦੇ ਵਿੱਚ ਸਾਡੇ ਮਾਨਯੋਗ ਜਨਰਲ ਸੈਕਟਰੀ ਇੰਚਾਰਜ ਪੰਜਾਬ ਸ਼੍ਰੀ ਭੂਪੇਸ਼ ਬਘੇਲ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਚਰਨਜੀਤ ਸਿੰਘ ਚੰਨੀ, ਸਮੁੱਚੀ ਲੀਡਰਸ਼ਿਪ ਆ ਰਹੀ ਹੈ।
ਓਕੇ।
ਕਿਉਂਕਿ ਜਿਹੜਾ ਤੁਹਾਨੂੰ ਪਿੱਛੇ ਕਾਂਗਰਸ ਪਾਰਟੀ ਨੇ ਇੱਕ ਐਜੀਟੇਸ਼ਨ ਛੇੜਿਆ, ਜਿਹੜੀ ਸੈਂਟਰ ਗਵਰਨਮੈਂਟ ਹੈ ਉਹਨਾਂ ਨੇ ਜਿਹੜਾ ਨਰੇਗਾ ਦਾ ਕਾਨੂੰਨ ਬਦਲਣ ਜਾ ਰਹੇ ਹੈ, ਉਹਦਾ ਮਹਾਤਮਾ ਗਾਂਧੀ ਦਾ ਨਾਂ ਉਠਾ ਰਹੇ ਆ ਉਹ ਤੋਂ, ਦੂਜਾ ਜਿਹੜਾ ਗਰੀਬਾਂ ਦੇ ਕੰਮ ਖੋਹਣ ਦੀ ਕੋਸ਼ਿਸ਼ ਸਰਕਾਰ ਕਰਦੀ ਹੈ, ਉਹਦੇ ਲਈ ਇੱਕ ਅਸੀਂ ਇੱਥੇ ਪ੍ਰੋਟੈਸਟ ਰੈਲੀ ਕਰ ਰਹੇ ਹਾਂ ਬਾਘੇ ਪੁਰਾਣੇ ਦੇ ਵਿੱਚ। ਸਮੁੱਚੀ ਲੀਡਰਸ਼ਿਪ ਆਊਗੀ, ਤੁਹਾਨੂੰ ਸਾਰੇ ਬੰਦੇ ਉੱਥੇ ਸਟੇਜ ਤੇ ਨਜ਼ਰ ਆਉਣਗੇ, ਸਾਰੇ ਇੱਕ ਮੁੱਠ ਤੇ ਇਕੱਠੇ ਹੋਣਗੇ। ਸੋ
ਪਹਿਲੀ ਰੈਲੀ ਜਿਹੜੀ ਸਟਾਰਟ ਹੋਣ ਲੱਗੀ ਆ ਪੰਜਾਬ ਦੀ, ਬਾਘਾ ਪੁਰਾਣਾ ਤੋਂ ਸਟਾਰਟ ਹੋਣ ਲੱਗੀ?
ਨਹੀਂ, ਪਹਿਲਾਂ ਸਟਾਰਟ ਤਾਂ ਉਧਰੋਂ ਹੋਣ ਲੱਗੀ ਹੈ। ਸਟਾਰਟ ਤਾਂ ਪਠਾਨਕੋਟ ਏਰੀਆ ਉਧਰੋਂ ਹੋਣੀ ਹੈ।
ਓਕੇ।
ਲੇਕਿਨ ਉਧਰੋਂ ਆਏ ਸਾਰੇ ਪੰਜਾਬ 'ਚ ਹੁੰਦੇ ਹੋਏ ਬਾਘੇ ਪੁਰਾਣੇ ਹੋ ਕੇ ਇੱਧਰ ਆਪਣਾ ਫਿਰੋਜ਼ਪੁਰ ਵੱਲ ਨੂੰ ਉਹਨਾਂ ਨੇ ਜਾਣਾ, ਫਿਰੋਜ਼ਪੁਰ ਤੋਂ ਹੋ ਕੇ ਤਰਨਤਾਰਨ, ਖਡੂਰ ਸਾਹਿਬ, ਇੱਧਰ ਇਸ ਹਲਕੇ ਨੂੰ ਜਾਣਾ।
ਅੱਛਾ, ਇਹ ਰੈਲੀ ਤੁਸੀਂ ਇੱਥੇ ਕਰ ਰਹੇ ਹੋ, ਰੈਲੀ ਕਹਿ ਸਕਦੇ ਇਹਨੂੰ ਆਪਾਂ ਕਿ ਕੋਈ ਵੈਸੇ
ਇਕੱਠ ਕਹਿ ਸਕਦੇ ਹਾਂ, ਨਰੇਗਾ ਵਰਕਰਾਂ ਦਾ ਇਕੱਠ ਕਹਿ ਸਕਦੇ ਹਾਂ।
ਓਕੇ।
ਉਹਨਾਂ ਨੂੰ ਇਕੱਠੇ ਕਰਾਂਗੇ।
ਠੀਕ ਹੈ।
ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਹੱਕ ਖੋਹੇ ਜਾ ਰਹੇ ਉਹਦੇ ਪ੍ਰਤੀ ਜਾਗਰਤ ਕਰਾਂਗੇ ਉਹਨਾਂ ਲੋਕਾਂ ਨੂੰ।
ਇਹ ਪੂਰੇ ਹਲਕੇ ਦੇ ਲੋਕਾਂ ਨੂੰ ਬੁਲਾਇਆ ਜਾਊਗਾ?
ਹਾਂ ਬਿਲਕੁਲ, ਡਿਸਟ੍ਰਿਕਟ ਦੇ ਲੋਕਾਂ ਨੂੰ ਬੁਲਾਵਾਂਗੇ।
ਓਕੇ।
ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ ਬੁਲਾਵਾਂਗੇ।
ਜ਼ਿਲ੍ਹੇ ਦੇ ਲੋਕਾਂ ਨੂੰ ਇੱਥੇ ਬੁਲਾਇਆ ਜਾਊਗਾ, ਵੱਡਾ ਇਕੱਠ ਹੋਊਗਾ।
ਵੱਡਾ ਇਕੱਠ ਕਰਾਂਗੇ।
ਇਹ ਕਿਹੜੀਆਂ ਤਰੀਕਾਂ ਦੇ ਵਿੱਚ ਤੁਸੀਂ ਸਾਰਾ ਕੁਝ?
11 ਤਰੀਕ ਜਾਂ 11 ਜਨਵਰੀ।
11 ਤਰੀਕ ਜਨਵਰੀ
ਹਾਂ, ਕਿਉਂਕਿ ਸਾਡਾ ਇਹ ਜਿਹੜਾ ਮਿਸ਼ਨ ਹੈ ਵੀ ਜਿਹੜਾ ਨਰੇਗਾ ਦੇ, ਕਿਉਂਕਿ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਜ਼ਰੀਏ, ਕਿਉਂਕਿ ਤੁਸੀਂ ਪੰਜਾਬ ਗਵਰਨਮੈਂਟ ਦਾ ਜਿਹੜਾ ਉਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਸੀ ਨਰੇਗਾ ਤੇ, ਉਹਦੇ 'ਚ ਵੀ ਚਰਚਾ ਹੋਈ। ਸਾਡੀ ਪਾਰਟੀ ਤੋਂ ਪਹਿਲਾਂ ਦੀ ਲੱਗੀ ਵੀ ਹੈ। ਅਸੀਂ ਪਹਿਲਾਂ ਵੀ ਉਸ ਸੰਬੰਧ ਦੇ ਵਿੱਚ ਮੋਗੇ ਜਿਹੜਾ ਅਸੀਂ 27 ਤਰੀਕ ਨੂੰ ਇੱਕ ਪ੍ਰਦਰਸ਼ਨ ਕੀਤਾ ਠੀਕ ਹੈ, ਸਾਰੇ ਸ਼ਹਿਰ ਦੇ ਵਿੱਚ ਨਰੇਗਾ ਕਾਮਿਆਂ ਦੇ ਹੱਕ ਦੇ ਵਿੱਚ ਮੋਦੀ ਜੀ ਦਾ ਪੁਤਲਾ ਫੂਕਿਆ ਮੇਨ ਚੌਂਕ ਦੇ ਵਿੱਚ।
ਜੀ। ਜੀ।
ਠੀਕ ਹੈ, ਇਸੇ ਤਰ੍ਹਾਂ ਕਿਉਂਕਿ ਪਾਰਟੀ ਸਾਰੀ ਲੱਗੀ ਹੈ ਕਿ ਗਰੀਬਾਂ ਦਾ ਜਿਹੜਾ ਹੱਕ ਖੋਹਿਆ ਜਾ ਸਕਦਾ, ਕਿਉਂਕਿ ਜਿਹੜੀ ਮਨਰੇਗਾ ਸਾਡੀ ਕਾਂਗਰਸ ਪਾਰਟੀ ਦੀ ਦੇਣ ਹੈ, ਸਰਦਾਰ ਮਨਮੋਹਨ ਸਿੰਘ ਨੇ ਇਹ ਕਾਨੂੰਨ ਲੈ ਕੇ ਆਂਦਾ ਸੀ ਗਰੀਬਾਂ ਦੇ ਹਿੱਤਾਂ ਦੇ ਲਈ ਵੀ ਆਮ ਜਿਹੜਾ ਗਰੀਬ ਆ ਉਹ ਰੋਟੀ ਉਹ ਚੁੱਲ੍ਹਾ ਉਹਨਾਂ ਦਾ ਚੱਲਦਾ ਰਹੇ। ਪਰ ਉਹਦੇ ਵਿੱਚ ਜਿਹੜੀ ਸਭ ਨਾਲੋਂ ਵੱਡੀ ਗੱਲ ਆ, ਸਟੇਟ ਗੌਰਮੈਂਟ ਦਾ 10% ਸ਼ੇਅਰ ਹੁੰਦਾ ਸੀ, ਲੇਕਿਨ ਹੁਣ ਮੋਦੀ ਗੌਰਮੈਂਟ ਨੇ ਉਹਦੇ ਨਿਯਮ ਬਦਲਣ ਜਾ ਰਹੀ ਹੈ ਵੀ 40% ਸਟੇਟ ਦਾ ਸ਼ੇਅਰ ਹੋਊਗਾ, 60 ਪੈਸੇ ਅਸੀਂ ਪਾਵਾਂਗੇ, 40 ਸਟੇਟ ਪਾਊਗੀ। ਪਰ ਇੰਨਾ ਜਿਹੜਾ ਪੈਸਾ ਸਟੇਟ ਗੌਰਮੈਂਟਾਂ ਨੂੰ ਕੋਲੋਂ ਪਾਉਣਾ ਔਖਾ ਹੈ, ਉਹਦੇ ਕਰਕੇ ਨਰੇਗਾ ਬੰਦ ਹੀ ਹੋ ਜੂਗੀ, ਤਾਂ ਬੰਦ ਕਰਨ ਦਾ ਇੱਕ ਸਾਧਨ ਹੈ। ਆ ਦੂਜਾ ਜਿਹੜਾ ਪ੍ਰੋਜੈਕਟ ਹੈ, ਅੱਗੇ ਸਟੇਟ ਕੰਮ ਦਾ ਪ੍ਰੋਜੈਕਟ ਬਣਾ ਕੇ ਅਸੀਂ ਸਾਰੇ ਸੂਬੇ ਦੇ ਵਿੱਚ ਇੰਨੇ ਇੰਨੇ ਮੀਟਰ ਅਸੀਂ ਜਿਹੜੀ ਗਲੀ ਇੰਟਰਲੋਕ ਕਰਨੀ ਹੈ ਜਾਂ ਆਹ ਚੀਜ਼ ਬਣਾਉਣੀ ਹੈ, ਉਹ ਸੈਂਟਰ ਨੂੰ ਪ੍ਰਪੋਜ਼ਲ ਸਟੇਟ ਭੇਜਦਾ ਸੀ। ਉਹ ਕਹਿੰਦੇ ਹੁਣ ਅਸੀਂ ਪ੍ਰਪੋਜ਼ਲ ਭੇਜਿਆ ਕਰਾਂਗੇ, ਆਹ ਤੁਸੀਂ ਕੰਮ ਕਰਨੇ। ਉਹ ਨਿਯਮ ਬਦਲ ਰਿਹਾ, ਉਹਦੇ ਨਾਲ ਗਰੀਬਾਂ ਦੇ ਕੰਮ ਰੁਕ ਜਾਣੇ ਆ, ਬੜੀ ਦਿੱਕਤ ਆਊਗੀ ਇਹਦੇ ਵਿੱਚ। ਨਰੇਗਾ ਵਰਕਰਾਂ ਨੂੰ ਬੜਾ ਵੱਡਾ ਚੈਲੰਜ ਹੈ ਇਸ ਗੱਲ ਤੇ, ਕਿਉਂਕਿ ਬੜੀਆਂ ਦਿੱਕਤਾਂ ਆਉਣਗੀਆਂ। ਤੁਹਾਨੂੰ ਅੱਜ ਸਾਡੀ ਸਟੇਟ ਦੇ ਜਿਹੜੀ ਫਾਈਨੈਂਸ਼ੀਅਲ ਹਾਲਾਤ ਆ, ਤੁਹਾਨੂੰ ਮੇਰੇ ਨਾਲੋਂ ਬਿਹਤਰ ਪਤਾ, ਕਿਉਂਕਿ 10% ਪਾ ਕੇ ਤਾਂ ਅਸੀਂ 27 ਦਿਨ ਕੰਮ ਦੇ ਸਕੇ ਹਾਂ। 100 ਦਿਨ ਚੋਂ 27 ਦਿਨ ਮਜ਼ਦੂਰ ਗਰੀਬਾਂ ਨੂੰ ਕੰਮ ਮਿਲਿਆ, ਕਿਉਂਕਿ ਅਸੀਂ 10% ਸ਼ੇਅਰ ਮੈਚ ਹੀ ਨਹੀਂ ਕਰ ਸਕੇ। ਉਹ ਜਦੋਂ 40 ਕਰਤਾ ਸੀ, ਸਾਡੀ ਸਟੇਟ ਗਵਰਨਮੈਂਟ ਕਿੱਥੋਂ ਪਾਊਗੀ? ਫਿਰ ਤਾਂ ਕੰਮ ਹੀ ਨਹੀਂ ਹੋਣਾ, ਕੰਮ ਮਿਲਣਾ ਹੀ ਕਿਸੇ ਨੂੰ ਨਹੀਂ। ਤੁਸੀਂ ਭਲਾ 200 ਦਿਨ ਕਰ ਦਿਓ ਉਹਦਾ। ਗੱਲ ਤਾਂ ਸਾਡੇ ਕੋਲ ਫਾਈਨੈਂਸ਼ੀਅਲੀ ਆਪਦੇ ਕੋਲੇ ਕੁਛ ਹੋਣਾ ਚਾਹੀਦਾ ਨਾ। ਤੁਸੀਂ ਕਹਿੰਦੇ ਹੋ ਮੈਂ 60 ਪੈਸੇ ਦੇਊਂਗਾ, ਤੂੰ 40 ਦੇ, ਮੇਰੇ ਤੋਂ 10 ਤਾਂ ਦੇ, ਮੈਂ ਦੇ ਨਹੀਂ ਸਕਿਆ। ਮੈਂ 10% ਦੇ ਕੇ ਪਿਛਲੇ 4 ਸਾਲਾਂ ਦੇ ਵਿੱਚ, 3.5 4 ਸਾਲ ਦੇ ਵਿੱਚ 27% ਕੰਮ ਮਿਲਿਆ ਲੋਕਾਂ ਨੂੰ, 27 100 ਚੋਂ 27 ਦਿਨ ਕੰਮ ਮਿਲਿਆ ਇਹਨਾਂ ਆਪਣੀ ਸਟੇਟ ਦੇ ਵਿੱਚ। ਠੀਕ ਹੈ ਜੀ, ਕਿਉਂਕਿ 10% ਸ਼ੇਅਰ ਜੇ ਸਰਕਾਰ ਪਾਉਂਦੀ ਸਟੇਟ ਗਵਰਨਮੈਂਟ, ਤਾਂ ਹੀ ਨਰੇਗਾ ਦਾ ਕੰਮ ਚੱਲਣਾ ਸੀ ਨਾ। ਉਹ 10% ਇਹਨਾਂ ਨੇ ਪਾਇਆ ਨਹੀਂ, ਉਹਨਾਂ ਨੇ ਕੰਮ ਨਹੀਂ ਭੇਜਿਆ, ਗਰੀਬਾਂ ਦਾ ਕੰਮ ਕਿੱਥੋਂ ਚੱਲਣਾ ਸੀ?
ਮਤਲਬ ਇਸ ਕਰਕੇ ਵੀ ਲੱਗਦਾ ਵੀ ਜਿਹੜਾ ਉਹ ਨਰੇਗਾ ਜਿਹੜੀ ਹੈਗੀ ਹੈ, ਇਹਨੂੰ ਬੰਦ ਕਰ ਸਕਦੀ ਹੈ ਸਰਕਾਰ ਆਉਣ ਵਾਲੇ ਸਮੇਂ
ਹੁਣ ਇਹਨਾਂ ਨੇ ਉਹ ਤਾਂ ਹੀ ਇਹਨਾਂ ਨੇ ਉਹਦਾ ਸ਼ੇਅਰ ਵਧਾਇਆ ਸਟੇਟਾਂ ਦਾ, ਵੀ ਆਪੇ ਸਟੇਟਾਂ ਤੋਂ ਪੈਣਾ ਨਹੀਂ ਤੇ ਸਾਡੇ ਤੇ ਬੋਝ ਨਾ ਬਣੂ, ਆਪੇ ਕੰਮ ਬੰਦ ਹੋ ਜਾਊਗਾ।
ਅੱਛਾ ਪ੍ਰਧਾਨ ਜੀ, ਚਲੋ ਆਪਾਂ ਆਖਰੀ ਗੱਲ ਮੈਂ ਕਰਨੀ ਚਾਹੂੰਗਾ। ਤੁਸੀਂ ਗੱਲ ਆਪਾਂ ਬਾਘੇ ਪੁਰਾਣੇ ਦੀ ਧੜੇਬੰਦੀ ਦੀ ਕੀਤੀ ਹੈ, ਤੁਸੀਂ ਸਰਦਾਰ ਭੋਲਾ ਸਿੰਘ ਦੀ ਗੱਲ ਕੀਤੀ, ਜਗਸੀਰ ਸਿੰਘ ਕਾਲੇ ਦੀ ਗੱਲ ਕੀਤੀ, ਇੱਥੇ ਸਾਬਕਾ ਵਿਧਾਇਕ ਦਰਸ਼ਨ ਸਿੰਘ ਬਰਾੜ ਵੀ ਆਪਦੇ ਗਰੁੱਪ 'ਚ ਬੈਠੇ ਆ, ਫਿਲਹਾਲ ਕਾਂਗਰਸ ਦੇ ਵਿੱਚ ਹੈ। ਤੁਸੀਂ ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕਰਦੇ ਗੇ? ਤੁਸੀਂ ਉਹਨਾਂ ਨੂੰ ਵਿੱਚ ਨਹੀਂ ਮੰਨਦੇ ਜਾਂ ਮਤਲਬ ਕਾਰਨ ਕੀ ਹੈ?
ਦੇਖੋ, ਹੁਣ ਤੁਹਾਨੂੰ ਪਤਾ ਉਸ ਪਰਿਵਾਰ ਬਾਰੇ ਜੇ ਮੈਂ ਕੋਈ ਗੱਲ ਆਪਦੇ ਮੂੰਹੋਂ ਕਰਾਂ ਚੰਗੀ ਨਹੀਂ ਲੱਗਦੀ, ਕਿਉਂਕਿ ਸਾਡੇ ਸਤਿਕਾਰਯੋਗ ਆ ਸੀਨੀਅਰ ਲੀਡਰ ਨੇ ਉਹ। ਠੀਕ ਹੈ ਨਾ ਗੱਲ, ਆਪ ਤੋਂ ਵੱਡੇ ਬੰਦਿਆਂ ਦੀ ਆਪਾਂ ਕੀ ਗੱਲ ਕਰਨੀ ਹੁੰਦੀ ਹੈ।
ਨਹੀਂ, ਫਿਰ ਤੁਸੀਂ ਉਹ ਗਰੁੱਪ ਬਾਜੀ ਮੰਨਦੇ ਨਹੀਂ ਉਹਨਾਂ
ਨਹੀਂ, ਗਰੁੱਪਬਾਜੀ ਵੇਖੋ, ਉਹਨਾਂ ਨੇ ਤਾਂ ਇੰਡੀਪੈਂਡੈਂਟ ਬੰਦੇ ਲੜਾਏ ਆ ਉਹਨਾਂ ਦੇ ਬੇਟੇ ਨੇ। ਠੀਕ ਹੈ ਨਾ ਗੱਲ, ਦਰਸ਼ਨ ਸਿੰਘ ਬਰਾੜ ਵਿੱਚ ਮੀਟਿੰਗਾਂ ਦੇ ਉਹਨਾਂ ਦੇ ਜਾਂਦੇ ਰਹੇ ਆ। ਚਲੋ ਉਹਨਾਂ ਦੀ ਆਪਦੀ ਸੋਚ ਹੋ ਸਕਦੀ ਹੈ, ਪਰ ਜਿਹੜੇ ਕਾਂਗਰਸ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੇ ਤਾਂ ਕਾਂਗਰਸ ਨੂੰ ਵੋਟਾਂ ਪਾਈਆਂ। ਠੀਕ ਹੈ ਨਾ ਗੱਲ।
ਨਹੀਂ, ਤੁਸੀਂ ਉਹ ਉਹਨਾਂ ਦਾ ਇਫੈਕਟ ਨਹੀਂ ਮੰਨਦੇ ਵੀ ਤੁਹਾਡਾ ਹਲਕੇ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਦੇ ਉੱਤੇ ਜਿਹੜੇ ਤੁਹਾਡੇ ਜਿਹੜੇ ਵੱਡੀ ਪੱਧਰ ਤੇ ਜਿਹੜੇ ਬਲਾਕ ਸੰਮਤੀ
ਲੋਕਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਪਾਉਣੀ ਆ, ਨਾ ਕਿ ਹਰੀ ਸਿੰਘ ਨੂੰ ਖਾਈ ਨੂੰ, ਨਾ ਜੋਧਾ ਸਿੰਘ ਬਰਾੜ ਨੂੰ, ਨਾ ਜਗਸੀਰ ਸਿੰਘ ਕਾਲੇਕੇ ਨੂੰ। ਜੀ ਕਾਂਗਰਸ ਪਾਰਟੀ ਨੂੰ ਵੋਟ ਲੋਕਾਂ ਨੇ, ਕਾਂਗਰਸ ਦੇ ਕੰਮਾਂ ਨੂੰ, ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਉਣੀ ਆ। ਉਹ ਕਾਂਗਰਸ ਤਰਲੋਚਨ ਸਿੰਘ ਕਹਿਣ ਨੂੰ ਵੀ ਕੈਂਡੀਡੇਟ ਬਣਾ ਸਕਦੀ ਹੈ।
ਨਹੀਂ, ਤੁਸੀਂ ਉਹਨਾਂ ਦਾ ਜਿਵੇਂ ਮਤਲਬ ਸੀਟਾਂ ਹਰੀਆਂ, ਸੁਣੋ, ਬਲਾਕ ਸੰਮਤੀ ਜ਼ਿਲ੍ਹਾ ਵੀ ਹਰੀਆਂ, ਜਿਵੇਂ ਮਤਲਬ ਬਹੁਤ ਘੱਟ ਵੋਟਾਂ ਦੇ ਕਈ ਬੰਦੇ ਹਰੇ ਆ ਕਾਂਗਰਸ ਪਾਰਟੀ ਦੇ। ਤੁਸੀਂ ਕੀ ਉਹ ਜਿਹੜੇ ਬੰਦੇ ਜੇ ਅਗਰ ਤੁਸੀਂ ਮੰਨਦੇ ਆ ਉਹਨਾਂ ਦੇ ਬੰਦੇ ਜੇ ਇੰਡੀਪੈਂਡੈਂਟ ਲੜੇ ਹੈਗੇ ਆ, ਉਹਨਾਂ ਦੇ ਬੇਟੇ ਨਾਲ ਲੜੇ ਆ, ਪਰ ਉਹ ਲੋਕ ਹੈ ਤਾਂ ਕਾਂਗਰਸ ਨਾਲ ਸੰਬੰਧਿਤ ਹੀ ਸੀ ਜਿਨ੍ਹਾਂ ਨੇ ਵੋਟਾਂ ਉਹਨਾਂ ਦੇ ਮਗਰ ਪਾਈਆਂ।
ਦੇਖੋ, ਗੱਲ ਇਹ ਹੈ, ਸੁਣ ਲਓ ਗੱਲ ਧਿਆਨ ਨਾਲ, ਪਾਰਟੀ ਵਿਰੋਧਤਾ ਕਰਨੀ ਕੋਈ ਚੰਗਾ ਕੰਮ ਨਹੀਂ ਹੁੰਦਾ।
ਉਹ ਵੀ ਵੱਡੀ ਪੱਧਰ ਤੇ ਵੋਟਾਂ ਤਾਂ ਲੈ ਕੇ ਗਏ।
ਦੇਖੋ ਜਿਹੜੀ ਸਹੀ ਗੱਲ ਹੈ, ਤੁਸੀਂ ਜਿਹੜੇ ਪਾਰਟੀ 'ਚ ਰਹਿੰਦੇ ਹੋ ਉਹਦੀ ਸੁੱਖ ਮੰਗੋ। ਮੈਂ ਕਾਂਗਰਸ ਪਾਰਟੀ 'ਚ ਹਾਂ, ਮੇਰੇ ਲਈ ਕਾਂਗਰਸ ਦਾ ਪੰਜਾ ਚੋਣ ਨਿਸ਼ਾਨ ਮੇਰੇ ਲਈ ਸਭ ਕੁਝ, ਕਾਂਗਰਸ ਪਾਰਟੀ ਮਹੱਤਤਾ। ਅੱਜ ਮੈਂ ਇਸ ਚੇਅਰ ਤੇ ਬੈਠਾ ਕਾਂਗਰਸ ਕਰਕੇ ਬੈਠਾ। ਠੀਕ ਹੈ ਨਾ ਗੱਲ? ਅੱਜ ਇਹ ਤੁਹਾਡੇ ਨਾਲ ਇੰਟਰਵਿਊ ਕਰਦਾ ਬਤੌਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਤਾਂ ਕਾਂਗਰਸ ਦੀ ਦੇਣ ਹੈ। ਜੇ ਮੈਂ ਕਾਂਗਰਸ ਲਈ ਵਧੀਆ ਨਿਸ਼ਕਾਮ ਸੇਵਾ ਕੀਤੀ ਹੈ, ਸਾਫ਼ ਦਿਲ ਤੋਂ ਕਾਂਗਰਸ ਪਾਰਟੀ ਨਾਲ ਖੜਾ, ਤਾਂ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ। ਠੀਕ ਹੈ ਗੱਲ? ਲੇਕਿਨ ਉਹਨਾਂ ਲੋਕਾਂ ਨੂੰ ਆਪੇ ਹੀ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਵੀ ਉਹਨਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਐਮਐਲਏ ਬਣਾਏ, ਮੰਤਰੀ ਬਣਾਏ, ਠੀਕ ਹੈ ਗੱਲ? ਤੇ ਅੱਜ ਵੀ ਜੇ ਉਹ ਪਾਰਟੀ ਦੀ ਵਿਰੋਧਤਾ ਕਰਦੇ ਆ ਤਾਂ ਉਹ ਆਪਦੀ ਉਹਨਾਂ ਦੀ ਸੋਚ ਹੋ ਸਕਦੀ ਹੈ। ਮੈਂ ਕਿਸੇ ਦੀ ਸੋਚ ਬਾਰੇ ਕਿਉਂ
ਉਹਨਾਂ ਨੂੰ ਕਾਂਗਰਸ ਚ ਮੰਨਦੇ ਆ ਵੈਸੇ ਦਰਸ਼ਨ ਸਿੰਘ ਬਰਾੜ ਨੂੰ?
ਮੈਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਕਾਂਗਰਸ ਵਿੱਚ ਬੜੇ ਵੱਡੇ ਵੱਡੇ ਬੰਦੇ ਆਏ ਤੇ ਵੱਡੇ ਵੱਡੇ ਬੰਦੇ ਚਲੇ ਗਏ। ਜਿਹੜੇ ਕਾਂਗਰਸ 'ਚ ਰਹੇ ਉਹ ਮੰਤਰੀ ਬਣੇ, ਵਜ਼ੀਰ ਬਣੇ, ਮੁੱਖ ਮੰਤਰੀ ਬਣੇ। ਜਦੋਂ ਜਦੋਂ ਉਹਨਾਂ ਲੋਕਾਂ ਨੇ ਪਾਰਟੀ ਛੱਡੀ ਤਾਂ ਮੁੜ ਕੇ ਕਦੇ ਉਹ ਲੋਕ ਸਰਵਾਈਵ ਨਹੀਂ ਕਰ ਸਕੇ। ਠੀਕ ਹੈ? ਜੇ ਤਾਂ ਮੈਂ ਲੀਡਰ ਹਾਂ, ਸੁਣ ਲਓ ਗੱਲ ਧਿਆਨ ਨਾਲ, ਤਾਂ ਮੈਂ ਕਾਂਗਰਸ ਨੂੰ ਪਿਆਰ ਕਰਦਾ, ਤਾਂ ਕਾਂਗਰਸ ਪਾਰਟੀ ਸਭ ਕੁਝ ਦਿੰਦੀ ਹੈ, ਹਰ ਬੰਦੇ ਨੂੰ ਦਿੰਦੀ ਹੈ ਜਿਹੜਾ ਪਾਰਟੀ ਲਈ ਕੰਮ ਕਰਦਾ। ਠੀਕ ਹੈ ਗੱਲ? ਜੇ ਤੁਸੀਂ ਕਾਂਗਰਸ ਵਿਚਾਰਧਾਰਾ ਤੇ ਕੰਮ ਨਹੀਂ ਕਰਨਾ, ਫਿਰ ਤੁਹਾਡੀ ਇੰਡੀਵਿਜੂਅਲੀ ਗੱਲ ਹੈ। ਇਹ ਤਾਂ ਹੁਣ ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ, ਉਹਨਾਂ ਨੇ ਕੀ ਕਰਨਾ, ਉਹ ਦੱਸਣਗੇ ਤੁਹਾਨੂੰ ਮੇਰੇ ਨਾਲੋਂ ਬਿਹਤਰ ਤਾਂ ਵੀ ਕੀ ਉਹ ਕਾਂਗਰਸ ਨੂੰ ਮੁੜੀ ਪਾਰਟੀ ਮੰਨਦੇ ਆ ਜਾਂ ਨਹੀਂ ਮੰਨਦੇ। ਹੁਣ ਤੁਸੀਂ ਉਹਨੂੰ ਪੁੱਛ ਲਓ, ਦਰਸ਼ਨ ਸਿੰਘ ਬਰਾੜ ਨੂੰ ਕੁਐਸਚਨ ਕਰ ਲਿਓ ਵੀ ਤੁਸੀਂ ਕਾਂਗਰਸੀ ਹੋ ਕਿ ਇੰਡੀਪੈਂਡੈਂਟ ਲੜਨ ਵਾਲਿਆਂ ਦੇ ਨਾਲ ਹੋ, ਉਹਨਾਂ ਸਵਾਲ ਉਹਨਾਂ ਤੋਂ ਲਓ।
ਮੈਂ ਤਾਂ ਦਰਸ਼ਨ ਸਿੰਘ ਬਰਾੜ ਦੀ ਗੱਲ ਕੀਤੀ।
ਇਹ ਸਵਾਲ ਮੇਰਾ ਤਾਂ ਬਣਦਾ ਹੀ ਨਹੀਂ। ਮੇਰਾ ਤਾਂ ਇਹ ਕਹਿਤਾ ਵੀ ਜਿਹੜਾ ਕਾਂਗਰਸ ਚ ਆਉਣਾ ਚਾਹੁੰਦਾ welcome ਆ, ਕੋਈ ਹੋਰ ਆਉਣਾ ਚਾਹੁੰਦਾ ਆਵੇ, ਮੈਂ ਤਾਂ ਗਲ 'ਚ ਪਰਨਾ ਪਾਉਣ ਨੂੰ ਤਿਆਰ ਬੈਠਾ। ਮੈਂ ਤਾਂ ਕਾਂਗਰਸ ਦੇ ਵਾਧੇ ਦੀ ਗੱਲ ਕਰਨੀ ਹੈ। ਮੇਰਾ ਕਿਹੜਾ ਕਿਸੇ ਨਾਲ ਕੋਈ ਲੜਾਈ ਝਗੜਾ ਜਾਂ ਧੜੇਬੰਦੀ ਹੈ? ਮੈਂ ਤਾਂ ਪਾਰਟੀ ਪ੍ਰਧਾਨ ਹੈ, ਮੈਂ ਤਾਂ ਪਾਰਟੀ ਦੇ ਵਿੱਚ ਸਭ ਨੂੰ ਜੀ ਆਇਆਂ ਕਹਿਣਾ। ਪਰ ਅੱਜ ਉਹ ਪਾਰਟੀ ਦਾ ਜਿਹੜੇ ਤੁਸੀਂ ਗੱਲ ਕੀਤੀ ਹੈ, ਜੇ ਉਹਨਾਂ ਨੇ ਪਾਰਟੀ ਦੇ ਵਿੱਚ ਉਹਨਾਂ ਨੂੰ ਇਸ ਜਵਾਬ ਜਾਂ ਉਹਨਾਂ ਨੂੰ ਪੁੱਛੋ ਵੀ ਤੁਸੀਂ ਕਾਂਗਰਸ ਚੋਂ ਜਿਹੜੀ ਇੰਡੀਪੈਂਡੈਂਟ ਚੋਣ ਲੜੀ ਹੈ, ਕਿਉਂ ਲੜੀ ਹੈ, ਉਹ ਤੁਹਾਨੂੰ ਜਵਾਬ ਮੇਰੇ ਨਾਲੋਂ ਬਿਹਤਰ ਉਹ ਦੇਣਗੇ।
ਪ੍ਰਧਾਨ ਜੀ, ਜਿਵੇਂ ਹੁਣ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਤੁਸੀਂ ਰੈਲੀ ਦੀ ਗੱਲ ਕੀਤੀ ਹੈ ਜਿਹੜੀ ਤੁਸੀਂ ਕੱਢਣ ਲੱਗੇ ਹੈਗੇ ਆ, ਇਸ ਤੋਂ ਇਲਾਵਾ ਤੁਹਾਡੇ ਹੋਰ ਮੇਨ ਅਗਾਂਹ ਏਜੰਡੇ ਕੀ ਹੈਗੇ?
ਦੇਖੋ ਤਰਲੋਚਨ ਜੀ, ਪਾਰਟੀ ਦੇ ਜਿਹੜੇ ਪ੍ਰੋਗਰਾਮ ਹੈ, ਜਿੰਨੇ ਵੀ ਨੈਸ਼ਨਲ ਪ੍ਰੋਗਰਾਮ ਆ, ਸਟੇਟ ਪ੍ਰੋਗਰਾਮ ਹੈ, ਉਹ ਸਾਰਿਆਂ ਨੂੰ ਅਸੀਂ ਪਿੰਡ ਪਿੰਡ ਤੱਕ ਲੈ ਕੇ ਜਾਵਾਂਗੇ। ਲੋਕਾਂ ਨੂੰ ਪਾਰਟੀ ਦੇ ਕੰਮਾਂ ਪ੍ਰਤੀ, ਪਾਰਟੀ ਦੇ ਜਿਹੜੇ ਸਿਸਟਮ ਆ ਉਹਦੇ ਪ੍ਰਤੀ ਅਵੇਅਰ ਕਰਾਂਗੇ।
ਦੂਜਾ, ਅਸੀਂ ਪਿੰਡ ਪਿੰਡ ਜਾ ਕੇ ਇਕੱਠੇ ਹੋ ਕੇ ਸਾਰੇ ਗਰੁੱਪਾਂ ਨੂੰ ਇਕੱਠੇ ਕਰਾਂਗੇ, ਉਹਨਾਂ ਦੀ ਸਹਿਮਤੀ ਨਾਲ ਪਿੰਡ ਤੇ ਬੂਥ ਕਮੇਟੀਆਂ ਬਣਾਵਾਂਗੇ, ਫਿਰ ਪਿੰਡ ਦੀਆਂ ਵਿਲੇਜ ਕਮੇਟੀਆਂ ਬਣਾਵਾਂਗੇ। ਉਸ ਕਮੇਟੀ ਦੇ ਵਿੱਚ ਸਹਿਮਤੀ ਨਾਲ ਇੱਕ ਨੂੰ ਪ੍ਰਧਾਨ ਲਾਵਾਂਗੇ, 10 ਉਹਦੇ ਨਾਲ ਮੈਂਬਰ ਲਾਵਾਂਗੇ, ਤਾਂ ਕਿ ਜਿਹੜੀ 2027 ਦੀ ਵਿਧਾਨ ਸਭਾ ਜਦੋਂ ਅਸੀਂ ਲੜਨੀ ਹੈ, ਸਾਡੀ ਪੂਰੀ ਸਮੁੱਚੀ ਜਿਹੜੀ ਕਾਂਗਰਸ ਦੀ ਟੀਮ ਇੱਕ ਮੁੱਠ ਹੋ ਕੇ ਲੜਾਈ ਲੜ ਸਕੇ। ਸੋ ਜਿਵੇਂ ਉਦਾਹਰਨ ਦੇ ਤੌਰ ਤੇ ਵੀ ਅਸੀਂ ਕਾਲੇ ਕੀ ਕਮੇਟੀ ਬਣਾਵਾਂਗੇ, ਕਾਲੇ ਕੇ ਦੀ ਸਾਰੀ ਕਾਂਗਰਸ ਇਕੱਠੀ ਕਰਾਂਗੇ, ਉਹਨਾਂ ਸਾਰਿਆਂ ਦੇ ਪਿੰਡਾਂ ਦੇ ਵਿਚਾਰ ਲਵਾਂਗੇ, ਜਿਹਨੂੰ ਉਹ ਨੁਮਾਇੰਦਾ ਆਪਦਾ ਚੁਣਨਗੇ ਪਿੰਡ ਦਾ ਪ੍ਰਧਾਨ ਲਾਉਣ ਲਈ ਕਹਿਣਗੇ, ਅਸੀਂ ਉਹਨੂੰ ਪਿੰਡ ਦਾ ਪ੍ਰਧਾਨ ਲਾ ਦਾਂਗੇ, ਬਾਕੀ ਬੰਦਿਆਂ ਨੂੰ ਸਹਿਮਤੀ ਨਾਲ ਮੈਂਬਰ ਲਾ ਦਾਂਗੇ। ਉਹ ਕਿਉਂਕਿ ਫਿਰ ਬੂਥਾਂ ਤੇ ਸਾਰੇ ਬੰਦੇ ਕੰਮ ਕਰਨਗੇ, ਉਹ ਫਿਰ ਸਾਰੀਆਂ ਜਿਹੜੀਆਂ ਅਗਾਂਹ ਵੋਟਾਂ ਬਣਾਉਣੀਆਂ, ਕਟਾਉਣੀਆਂ ਜਾਂ ਕੀ ਕਰਨ ਵਾਲਾ ਉਹ 'ਤੇ ਧਿਆਨ ਦੇਣਗੇ। ਇਸ ਤਰ੍ਹਾਂ ਅਸੀਂ ਪਿੰਡ ਪਿੰਡ ਜਾ ਕੇ ਹਰੇਕ ਵਰਕਰ ਨਾਲ ਮੀਟਿੰਗ ਕਰਾਂਗੇ, ਹਰੇਕ ਦਾ ਮਾਨ ਸਨਮਾਨ, ਨੌਜਵਾਨਾਂ ਨੂੰ ਅਸੀਂ ਵੱਧ ਤੋਂ ਵੱਧ ਪਿੰਡਾਂ 'ਚ ਮੌਕਾ ਦੇਵਾਂਗੇ ਔਰ ਜਿਹੜੇ ਇਹ ਬੰਦੇ ਬਣਾਵਾਂਗੇ ਉਹਨਾਂ ਨੂੰ ਵਧੀਆ I card ਬਣਾ ਕੇ ਦੇਵਾਂਗੇ, ਕਿਉਂਕਿ ਉਹ ਜਿੱਥੇ ਕਿਤੇ ਜਾਣ ਦੱਸ ਸਕਣ ਵੀ ਅਸੀਂ ਕਾਂਗਰਸ ਦੇ ਨੁਮਾਇੰਦੇ ਹਾਂ। ਸੋ ਇਹ ਸਾਡੀ ਜਿਹੜਾ ਪਹਿਲਾ ਕੰਮ ਹੋਊਗਾ, ਜਿਹੜਾ ਹੁਣ ਅਸੀਂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ।
ਬਹੁਤ ਧੰਨਵਾਦ ਜੀ ਤੁਹਾਡਾ। ਦਰਸ਼ਕੋ, ਸਰਦਾਰ ਹਰੀ ਸਿੰਘ ਖਾਈ ਉਹਨਾਂ ਨੇ ਜੋ ਪਾਰਟੀ ਦੇ ਅੰਦਰ ਗੱਲਬਾਤ ਚੱਲਦੀ ਹੈਗੀ ਹੈ, ਉਹਦੇ ਸੰਬੰਧ ਵੀ ਇਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ, ਜਾਂ ਪਿਛਲੀਆਂ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਵਿੱਚ ਜੋ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਪਾਰਟੀ ਦੀ ਰਹੀ, ਉਹਦੇ ਬਾਰੇ ਵੀ ਇਹਨਾਂ ਨੇ ਦੱਸਿਆ। ਜਿਹੜੀ ਆਉਣ ਵਾਲੀ 11 ਤਰੀਕ ਨੂੰ ਜੋ ਇਹਨਾਂ ਨੇ ਦੱਸਿਆ ਹੈਗਾ ਵੀ ਜਿਹੜਾ ਇਕੱਠ ਹੋਣ ਜਾ ਰਿਹਾ ਬਾਘਾਪੁਰਾਣਾ ਦੇ ਵਿੱਚ, ਉਹ ਇਕੱਠ ਦੇ ਵਿੱਚ ਕਿਹੜੇ ਕਿਹੜੇ ਧੜੇ ਇਕੱਠੇ ਹੋਣਗੇ, ਕਿੱਥੋਂ ਕਿੱਥੋਂ ਜਿਹੜੇ ਲੀਡਰ ਇਹਨਾਂ ਦੇ ਇੱਥੇ ਪਹੁੰਚਣਗੇ ਤੇ ਕਿਸ ਤਰ੍ਹਾਂ ਦਾ ਜਿਹੜਾ ਮੈਸੇਜ ਆ ਉਹ ਦੇਣਗੇ ਲੋਕਾਂ ਨੂੰ, ਸਮੇਂ ਦੀ ਗੱਲ ਰਹੂਗੀ। ਤੇ ਨਾਲ ਇਹਨਾਂ ਨੇ ਇਹ ਵੀ ਆਖਿਆ ਵੀ ਇਹ ਪਿੰਡ ਤੱਕ ਪਹੁੰਚ ਕੇ ਜਿਹੜੇ ਆਪਦੀਆਂ ਬੂਥ ਕਮੇਟੀਆਂ ਬਣਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਮਾਂ ਹੀ ਦੱਸੂਗਾ ਵੀ ਕਿੰਨੇ ਕਾਮਯਾਬ ਹੁੰਦੇ ਆ ਤੇ ਕੀ ਸਾਰਾ ਕੁਝ ਰਹਿੰਦਾ। ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।